ਪੰਜਾਬ ਸਰਕਾਰ ਨੇ ਜਿਹੜੀ ਰਾਤ ਰਿਪੋਰਟ ਜਾਰੀ ਕੀਤੀ ਆ, ਉਹਦੇ ਵਿੱਚ ਕਹਿ ਦਿੱਤਾ ਹੈ ਕਿ ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹ ਪ੍ਰਭਾਵਿਤ ਹੋ ਚੁੱਕੇ ਨੇ। ਪਹਿਲਾਂ 12 ਜ਼ਿਲ੍ਹਿਆਂ ਦੀ ਗੱਲ ਸੀਗੀ, ਉਹਨਾਂ ਦੇ ਵਿੱਚ ਦਰਖਤ ਡਿੱਗੇ ਹੋਏ ਨੇ, ਕਿਤੇ ਹੱਡਾਂ ਰੋੜੀਆਂ ਹੀ ਲੱਗੀਆਂ ਪਈਆਂ ਸੀਗੀਆਂ, ਕਿਤੇ ਲਗਾਤਾਰ ਕੁਝ ਮੌਤਾਂ ਨੇ ਜਿਹੜੀਆਂ ਆਪਾਂ ਉਹ ਕਾਊਂਟ ਨਹੀਂ ਹੋ ਰਹੀਆਂ।
ਜੀ
ਜਿਵੇਂ ਕੱਲ ਲੁਧਿਆਣਾ ਜ਼ਿਲ੍ਹੇ ਦੇ ਸੰਗੋਵਾਲ ਪਿੰਡ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਹੈਗੀ ਜਿਹੜੀ ਉਹ ਕਰੰਟ ਲੱਗਣ ਕਰਕੇ ਹੋਈ। ਤਰਨਤਾਰਨ 'ਚ 9 ਸਾਲ ਤੇ 11 ਸਾਲ ਦੇ ਦੋ ਬੱਚੇ ਇੱਕ ਟੋਏ 'ਚ ਡਿੱਗ ਕੇ ਉਹਨਾਂ ਦੀ ਮੌਤ ਹੋ ਗਈ। ਭਾਗੀ ਬਾਂਦਰ ਪਿੰਡ ਦੇ ਵਿੱਚ ਬਠਿੰਡਾ ਏਰੀਏ ਦੇ ਵਿੱਚ ਇੱਕ ਵਿਅਕਤੀ ਸਵੇਰੇ ਲੈਟਰੀਨ ਗਿਆ ਔਰ ਉਹ ਪਾਣੀ ਕਿਤੇ ਟੋਬੇ ਦਾ ਛੱਪੜ ਨੇੜੇ ਪੈਂਦਾ ਸੀਗਾ, ਉਹ ਉਹਨਾਂ ਦੀ ਟਾਇਲਟ 'ਚ ਆ ਵੜਿਆ ਔਰ ਉਹ ਵਿਚਾਰਾ ਵਿੱਚ ਹੀ ਡਿੱਗ ਗਿਆ ਪਖਾਨੇ ਦੇ ਤੇ ਉੱਥੇ ਉਹਦੀ ਮਤਲਬ ਮੌਤ ਜਿਹੜੀ ਉਹ ਹੋਈ ਆ।
ਜੀ
ਤੋ ਇਸ ਹਿਸਾਬ ਦੇ ਨਾਲ ਵੀ ਬਹੁਤ ਥਾਵਾਂ ਤੇ ਸੱਪ ਲੜ ਗਏ ਲੋਕਾਂ ਦੇ, ਮਤਲਬ ਬੰਦਾ। ਪੰਜਾਬ ਦੇ ਇਹਨਾਂ ਹੜ੍ਹਾਂ ਨੂੰ ਕੌਮੀ ਆਫਤ ਨਹੀਂ ਐਲਾਨਿਆ ਜਾਂਦਾ ਉਦੋਂ ਤੱਕ ਸੈਂਟਰ ਨੇ ਨਾ ਤਾਂ ਕਿ ਇਹਨਾਂ ਦੀ ਬਾਂਹ ਫੜਨੀ ਹੈ ਤੇ ਨਾ ਹੀ ਕੋਈ ਵੱਡਾ ਰਾਹਤ ਪੈਕੇਜ ਦਾ ਐਲਾਨ ਕਰਨਾ ਹੈ। ਹੁਣ 17,000 ਤੋਂ ਖਰਚਾ ਕਰੀ ਬੈਠਾ, ਝੋਨਾ ਨਿਕਲਦਾ 80,000 ਰੁਪਏ 90 ਲੱਖ ਰੁਪਏ ਤੱਕ ਦਾ। ਪਠਾਨ ਮਾਜਰਾ ਮਤਲਬ ਐਡਾ ਕਿਹੜਾ ਜਿਉਣਾ ਮੋੜ ਸੀਗਾ ਵੀ ਜਿਹੜਾ ਉਹ ਇਸ ਰੂਪ ਦੇ ਵਿੱਚ ਫਰਾਰ ਹੋ ਗਿਆ।
ਜੀ।
ਦੱਸਿਆ ਇਹ ਵੀ ਜਾ ਰਿਹਾ ਕਿ ਦਰਜਨ ਦੇ ਲਗਭਗ 10 ਤੋਂ ਵੱਧ ਐਮਐਲਏ ਨੇ ਜਿਨ੍ਹਾਂ ਦੇ ਖਿਲਾਫ ਇਹ ਕਾਰਵਾਈ ਕਰ ਸਕਦੇ ਨੇ।
V9 Canada ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਹਾਜ਼ਰ ਹਾਂ ਜੀ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ Navkiran Singh Patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਮਨਦੀਪ ਜੀ।
ਜੀ, ਸੋ ਇੱਕ ਵਾਰ ਤਾਂ ਅਸੀਂ ਫੇਰ ਜੁੜੇ ਹਾਂ ਜੀ, ਖਾਸ ਤੌਰ ਤੇ ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੇ ਮਸਲਿਆਂ ਤੇ। ਇਸ ਪ੍ਰੋਗਰਾਮ 'ਚ ਗੱਲਬਾਤ ਕਰਨ ਜਾਇਆ ਕਰਾਂਗੇ ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਰੋਜ਼ ਪੰਜਾਬ ਦੀਆਂ ਖਬਰਾਂ ਦਾ ਨਿਰਪੱਖ ਵਿਸ਼ਲੇਸ਼ਣ ਸੁਣਨਾ ਚਾਹੁੰਦੇ ਹੋ ਤਾਂ ਇਸ ਚੈਨਲ ਨਾਲ ਜ਼ਰੂਰ ਜੁੜੋ। ਸੋ ਗੱਲਬਾਤ ਕਰਾਂਗੇ ਹੜ੍ਹਾਂ ਦੀ, ਜੋ ਇਸ ਵਕਤ ਹੜ੍ਹ ਪੰਜਾਬ ਦੇ ਵਿੱਚ ਆਏ ਹੋਏ ਨੇ ਤੇ ਹੁਣ ਸਤਲੁਜ ਦੇ ਵੱਲੋਂ ਆਪਣਾ ਜਿਹੜਾ ਰੂਪ ਦਿਖਾਇਆ ਜਾ ਰਿਹਾ, ਜਿਸ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਤੇ ਹੋਰ ਵੀ ਨੁਕਸਾਨ ਹੋ ਸਕਦਾ। ਕਿੰਨਾ ਕੁ ਨੁਕਸਾਨ ਹੋ ਚੁੱਕਾ ਤੇ ਕੀ ਪੰਜਾਬੀ ਮੰਗ ਰਹੇ ਨੇ ਇਸ ਵਕਤ, ਕਿਸ ਤਰੀਕੇ ਤੇ ਰਾਹਤ ਕਾਰਜ ਚੱਲ ਰਹੇ ਨੇ ਤੇ ਦੂਜੇ ਪਾਸੇ ਪਠਾਨ ਮਾਜਰੇ ਵਾਲਾ ਵਿੱਚ ਕੀ ਪੰਗਾ ਪਾ ਕੇ ਸਰਕਾਰ ਬੈਠੀ ਆ, ਉਸ ਦੇ ਸੰਬੰਧੀ ਵੀ ਗੱਲਬਾਤ ਕਰਾਂਗੇ। ਪੱਤੀ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਅੱਜ ਜਿਹੜਾ ਇਸ ਵਕਤ ਜੋ ਹਾਲਾਤ ਚੱਲ ਰਹੇ ਨੇ, ਹੁਣ ਰਾਵੀ ਤੋਂ ਬਾਅਦ, ਬਿਆਸ ਤੋਂ ਬਾਅਦ ਗੱਲਬਾਤ ਸਤਲੁਜ ਦੀ ਆ ਰਹੀ ਹੈ, ਲਗਾਤਾਰ ਵੀਡੀਓਜ਼ ਆ ਰਹੀਆਂ ਨੇ। ਇੱਧਰ ਸਾਡੇ ਵਾਲੇ ਪਾਸੇ ਇੱਕ ਗਿੱਦੜਪਿੰਡੀ ਦਾ ਵਾਲਾ ਪੁਲ ਆ ਜੀ, ਉਹ ਜੇ ਟੱਚ ਹੋ ਜਾਵੇ ਤਾਂ ਕਹਿ ਦਿੰਦੇ ਹੁੰਦੇ ਬਹੁਤ ਨੁਕਸਾਨ ਹੁੰਦਾ। ਉੱਥੇ ਵੀ ਪਾਣੀ ਟੱਚ ਹੋ ਚੁੱਕਾ, ਪਾਣੀ ਬਹੁਤ ਜ਼ਿਆਦਾ ਵੱਧ ਚੁੱਕਾ, ਵਹਾਅ ਬਹੁਤ ਤੇਜ਼ ਆ। ਸੋ ਦੱਸਿਓ ਕੀ ਰਿਪੋਰਟਾਂ ਇਸ ਵਕਤ ਆ ਰਹੀਆਂ ਨੇ?
ਵਾਕਈ ਮਨਦੀਪ ਜੀ, ਦੇਖੋ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੈ, ਪੰਜਾਬ ਸਰਕਾਰ ਨੇ ਜਿਹੜੀ ਰਾਤ ਰਿਪੋਰਟ ਜਾਰੀ ਕੀਤੀ ਆ ਉਹਦੇ ਵਿੱਚ ਕਹਿ ਦਿੱਤਾ ਹੈ ਕਿ ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹ ਪ੍ਰਭਾਵਿਤ ਹੋ ਚੁੱਕੇ ਨੇ। ਪਹਿਲਾਂ 12 ਜ਼ਿਲ੍ਹਿਆਂ ਦੀ ਗੱਲ ਸੀਗੀ ਔਰ 23 ਜ਼ਿਲ੍ਹੇ ਹੜ੍ਹ ਪ੍ਰਭਾਵਿਤ ਜਿਹੜੇ ਹੁਣ ਦੱਸੇ ਜਾ ਰਹੇ ਨੇ। ਇਹ ਸੱਚ ਆ ਕਿ ਸਭ ਤੋਂ ਵੱਧ ਪ੍ਰਭਾਵਿਤ ਜਿਹੜੇ ਉਹ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਇਹ ਏਰੀਆ ਗਾ, ਕਿਉਂਕਿ ਬਿਆਸ ਤੇ ਰਾਵੀ ਦੇ ਨਾਲ ਲੱਗਦੇ ਪਿੰਡ ਜਿਹੜੇ ਨੇ ਉਹ ਸਭ ਤੋਂ ਵੱਧ ਪ੍ਰਭਾਵਿਤ ਨੇ। ਉੱਥੇ 5-5 6-6 ਫੁੱਟ, ਕਈ ਥਾਵਾਂ ਦੇ ਉੱਤੇ 10-10 ਫੁੱਟ ਪਾਣੀ ਜਿਹੜਾ ਗਾ ਉਹ ਖੜਾ ਦਿਖਾਈ ਦੇ ਰਿਹਾ। ਉਹ ਲੋਕ ਇੱਕ ਹਿਸਾਬ ਦੇ ਨਾਲ ਉਜਾੜੇ ਦਾ ਸੰਤਾਪ ਜਿਹੜਾ ਗਾ ਉਹ ਝੱਲ ਰਹੇ ਨੇ। ਲੇਕਿਨ ਰਾਵੀ ਤੇ ਬਿਆਸ ਤੋਂ ਬਾਅਦ ਹੁਣ ਸਤਲੁਜ ਜਿਹੜਾ ਗਾ ਉਹ ਚੜਿਆ ਆ ਰਿਹਾ। ਸਤਲੁਜ ਜਦੋਂ ਚੜ੍ਹ ਕੇ ਆਉਂਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ। ਗਿੱਦੜਪਿੰਡੀ ਦੇ ਕੋਲੇ ਇਹ ਜਿਹੜਾ ਪੁਲ ਖਤਰੇ ਦੇ ਨਿਸ਼ਾਨ ਤੱਕ ਪਾਣੀ ਜਿਹੜਾ ਗਾ ਪੁਲ ਤੱਕ ਪਹੁੰਚ ਚੁੱਕਿਆ ਗਾ ਔਰ ਇਹ ਅੱਗੇ ਜਾ ਕੇ ਜਿਹੜਾ ਮੋਗਾ, ਫਿਰੋਜ਼ਪੁਰ ਏਰੀਏ ਦੇ ਪਿੰਡਾਂ ਨੂੰ ਤਬਾਹੀ ਉਠਾਉਂਦਾ ਗਾ। ਤਾਂ ਇਸ ਕਰਕੇ ਇਹ ਜਿਹੜਾ ਪੰਜਾਬ ਦੇ ਵਿੱਚ ਅੱਜ ਮੰਜ਼ਰ ਦਿਖਾਈ ਦੇ ਰਿਹਾ ਹੈ, ਠੀਕ ਹੈ, ਕੁਦਰਤੀ ਕਰੋਪੀ ਅੱਗੇ ਕਿਸੇ ਦੀ ਵਾਹ ਨਹੀਂ ਚੱਲਦੀ। ਕੁਦਰਤ ਦਾ ਕਹਿਰ ਇਸ ਵਕਤ ਵਰ ਰਿਹਾ ਹੈ ਕਿ ਲਗਾਤਾਰ ਮੀਂਹ ਪੰਜਾਬ ਦੇ ਵਿੱਚ ਪੈ ਰਹੇ ਨੇ। ਸਾਡੇ ਬਰਨਾਲਾ, ਮਾਨਸਾ ਏਰੀਏ ਦੇ ਵਿੱਚ ਬਹੁਤ ਘੱਟ ਮੀਂਹ ਜਿਹੜੇ ਉਹ ਪੈਂਦੇ ਨੇ, ਲੇਕਿਨ ਹੁਣ ਪਿਛਲੇ 3 ਦਿਨਾਂ ਤੋਂ ਲਗਾਤਾਰ ਮੀਂਹ ਜਿਹੜਾ ਉਹ ਪੈ ਰਿਹਾ ਹੈ। ਇਹ ਤਾਂ ਕੁਦਰਤੀ ਕਹਿਰ ਹੈਗਾ, ਲੇਕਿਨ ਕਿਤੇ ਨਾ ਕਿਤੇ ਇਹਦੇ ਵਿੱਚ ਸਰਕਾਰਾਂ ਦੀ ਅਣਗਹਿਲੀ ਜਾਂ ਨਲਾਇਕੀ ਆ ਜਿਹੜੀ ਉਹ ਵੀ ਜ਼ਿੰਮੇਵਾਰ ਹੈ। ਕਿਉਂਕਿ ਮਨਦੀਪ ਜੀ, ਸਭ ਤੋਂ ਪਹਿਲਾਂ ਜਿੱਥੋਂ ਖਤਰਾ ਸ਼ੁਰੂ ਹੋਇਆ, ਸ਼ੁਰੂ ਇਹ ਹੋਇਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਫਲੱਡ ਗੇਟ ਇੱਕੇ ਲਖਤ ਖੋਲ੍ਹ ਦਿੱਤੇ ਗਏ। ਪਾਣੀ ਦਾ ਵਹਾਅ ਬਹੁਤ ਤੇਜ਼ ਸੀਗਾ ਔਰ ਉਹ ਜਾ ਕੇ ਪਿੰਡਾਂ ਦੇ ਵਿੱਚ ਜਾ ਵੜਿਆ। ਇਹ ਬਣਦਾ ਇਹ ਸੀਗਾ ਕਿ ਮਈ ਜੂਨ ਦੇ ਮਹੀਨੇ ਇਹਨਾਂ ਨੂੰ ਭਾਖੜਾ ਤੋਂ ਜਿਹੜਾ ਪਾਣੀ ਦਾ ਪੱਧਰ ਉਹ ਲਗਾਤਾਰ ਡਾਊਨ ਕਰਨਾ ਚਾਹੀਦਾ ਸੀ, ਪਾਣੀ ਵੱਧ ਛੱਡਣਾ ਚਾਹੀਦਾ ਸੀਗਾ, ਤਾਂ ਕਿ ਬਰਸਾਤੀ ਮੌਸਮ ਸ਼ੁਰੂ ਹੋ ਰਿਹਾ ਸੀਗਾ। ਇਹਨਾਂ ਨੂੰ ਪਤਾ ਸੀ ਉਦੋਂ ਪਹਿਲਾਂ ਪਹਿਲਾਂ ਇਹਨਾਂ ਨੇ ਪਾਣੀ ਜਿਹੜਾ ਕੱਢਣਾ ਸੀ, ਪਹਿਲਾਂ ਪਾਣੀ ਕੱਢਿਆ ਨਹੀਂ, ਫਿਰ ਇੱਕੇ ਲਖਤ ਗੇਟ ਖੋਲ੍ਹ ਦਿੱਤੇ ਗਏ ਨੇ। ਇਹ ਵੀ ਮਸਲਾ ਗਾ ਕਿ ਪੰਜਾਬ ਸਰਕਾਰ ਤੇ BBMB ਆ ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਦੇ ਵਿੱਚ ਸਭ ਅੱਛਾ ਨਹੀਂ ਹੈ, ਜਿਹਦੇ ਕਰਕੇ ਸ਼ਾਇਦ ਇਹ ਭਾਣਾ ਗਾ ਜਿਹੜਾ ਉਹ ਵਰਤਿਆ ਗਾ। ਸੈਕੰਡਲੀ, ਡਰੇਨਾਂ ਦੀ ਸਫਾਈ ਨਹੀਂ ਹੋਈ। ਬਰਸਾਤੀ ਡਰੇਨਾਂ ਨੇ ਜਿਹੜੀਆਂ, ਬਰਸਾਤੀ ਨਾਲੇ ਵੀ ਕਹਿ ਦਿੰਦੇ ਨੇ, ਚੋਏ ਵੀ ਕਹਿ ਦਿੰਦੇ ਨੇ, ਉਹਨਾਂ ਦੀ ਸਫਾਈ ਨਹੀਂ ਹੋਈ। ਹਜੇ ਤੱਕ ਬਹੁਤ ਸਾਰੀਆਂ ਬਰਸਾਤੀ ਡਰੇਨਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਦਰਖਤ ਡਿੱਗੇ ਹੋਏ ਨੇ, ਕਿਤੇ ਹੱਡਾਂ ਰੋੜੀਆਂ ਹੀ ਲੱਗੀਆਂ ਪਈਆਂ ਸੀਗੀਆਂ, ਕਿਤੇ ਮਤਲਬ ਨਜਾਇਜ਼ ਕਬਜ਼ੇ ਸੀ, ਜਿੱਥੋਂ ਜੀ ਕੀਤਾ ਕਿਸੇ ਨੇ ਰਾਹ ਵੀ ਬਣਾਏ ਹੋਏ ਸੀ, ਉਹਨਾਂ ਦੀ ਸਫਾਈ ਨਹੀਂ ਹੋਈ।
ਜੀ
ਉਹ ਜਿਵੇਂ ਪਹਿਲਾਂ ਕਹਿੰਦੇ ਨੇ ਨਾ, ਬੂਹੇ ਆਈ ਜੰਨ ਬੰਨੋ ਕੁੜੀ ਦੇ ਕੰਨ। ਪਹਿਲਾਂ ਤਾਂ ਇਹ ਹੁੰਦਾ ਸੀ ਬਰਸਾਤੀ ਮੌਸਮ ਸ਼ੁਰੂ ਹੁੰਦਿਆਂ ਹੀ ਡਰੇਨਾਂ ਦੀ ਸਫਾਈ ਸ਼ੁਰੂ ਹੁੰਦੀ ਸੀ।
ਜੀ
ਹੁਣ ਕੀ ਆ ਵੀ ਹੁਣ ਆਹ ਦਿਨਾਂ ਦੇ ਵਿੱਚ ਜਦੋਂ ਪੰਜਾਬ ਅੱਧਾ ਡੁੱਬ ਰਿਹਾ ਤਾਂ ਬਰਸਾਤੀ ਡਰੇਨਾਂ ਦੀ ਸਫਾਈ ਆ ਜਿਹੜੀ ਉਹ ਸ਼ੁਰੂ ਹੋਈ ਹੋਈ ਆ। ਸੋ ਕੁੱਲ ਮਿਲਾ ਕੇ ਜਿਹੜੀ ਰਿਪੋਰਟ ਸਾਹਮਣੇ ਆ ਰਹੀ ਆ, 30 ਮੌਤਾਂ ਹੋ ਚੁੱਕੀਆਂ ਨੇ, 3.5 ਲੱਖ ਲੋਕ ਪ੍ਰਭਾਵਿਤ ਹੋ ਚੁੱਕੇ ਨੇ ਔਰ ਪੰਜਾਬ ਦੇ 1400 ਤੋਂ 1500 ਤੱਕ ਪਿੰਡ ਨੇ ਜਿਹੜੇ ਇਸ ਵਕਤ ਉਹ ਹੜ੍ਹਾਂ ਦੀ ਮਾਰ ਦਾ ਸੰਤਾਪ ਝੱਲ ਰਹੇ ਨੇ। ਲਗਾਤਾਰ ਕੁਝ ਮੌਤਾਂ ਨੇ ਜਿਹੜੀਆਂ ਆਪਾਂ ਉਹ ਕਾਊਂਟ ਨਹੀਂ ਹੋ ਰਹੀਆਂ, ਜਿਵੇਂ ਕੱਲ ਲੁਧਿਆਣਾ ਜ਼ਿਲ੍ਹੇ ਦੇ ਸੰਗੋਵਾਲ ਪਿੰਡ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਹੈਗੀ ਜਿਹੜੀ ਉਹ ਕਰੰਟ ਲੱਗਣ ਕਰਕੇ ਹੋਈ।
ਜੀ
ਹੁਣ ਉਹ ਵੀ ਮੀਂਹ ਦੀ ਮਾਰ ਹੀ ਕਹਿ ਸਕਦੇ ਹਾਂ, ਕੋਠੇ ਤੇ ਪਾਣੀ ਛੱਤ ਤੇ ਚੜ੍ਹ ਗਿਆ, ਇੱਕ ਭਰਾ ਪਾਣੀ ਕੱਢਣ ਗਿਆ, ਉਹਨੂੰ ਕਰੰਟ ਲੱਗ ਗਿਆ, ਦੂਜਾ ਭੱਜ ਕੇ ਗਿਆ, ਉਹਨੇ ਚੀਕ ਮਾਰੀ, ਉਹਨੂੰ ਵੀ ਕਰੰਟ ਲੱਗ ਗਿਆ।
ਤਰਨ ਤਾਰਨ 'ਚ 9 ਸਾਲ ਤੇ 11 ਸਾਲ ਦੇ ਦੋ ਬੱਚੇ ਇੱਕ ਟੋਏ 'ਚ ਡਿੱਗ ਕੇ ਉਹਨਾਂ ਦੀ ਮੌਤ ਹੋ ਗਈ। ਭਾਗੀ ਬਾਂਦਰ ਪਿੰਡ ਦੇ ਵਿੱਚ, ਬਠਿੰਡਾ ਏਰੀਏ ਦੇ ਵਿੱਚ ਇੱਕ ਵਿਅਕਤੀ ਸਵੇਰੇ ਲੈਟਰੀਨ ਗਿਆ ਔਰ ਉਹ ਪਾਣੀ ਕਿਤੇ ਟੋਬੇ ਦਾ ਛੱਪੜ ਨੇੜੇ ਪੈਂਦਾ ਸੀਗਾ, ਉਹ ਉਹਨਾਂ ਦੀ ਟਾਇਲਟ 'ਚ ਆ ਵੜਿਆ ਔਰ ਉਹ ਵਿਚਾਰਾ ਵਿੱਚ ਹੀ ਡਿੱਗ ਗਿਆ ਪਖਾਨੇ ਦੇ ਤੇ ਉੱਥੇ ਉਹਦੀ ਮਤਲਬ ਮੌਤ ਜਿਹੜੀ ਉਹ ਹੋਈ ਆ।
ਜੀ
ਤੋ ਇਸ ਹਿਸਾਬ ਦੇ ਨਾਲ ਵੀ ਬਹੁਤ ਥਾਵਾਂ ਤੇ ਸੱਪ ਲੜ ਗਏ ਲੋਕਾਂ ਦੇ, ਮਤਲਬ ਬੰਦਾ ਆਪਣੇ ਖੇਤ ਗੇੜਾ ਮਾਰਨ ਗਿਆ, ਉਹਨੇ ਕਿਹਾ ਵੀ ਚਲੋ ਮੈਂ ਮੋਟਰ ਵਾਲਾ ਕੋਠਾ ਖੋਲ ਕੇ ਦੇਖਦਾ।
ਜੀ
ਜਦੋਂ ਉਹਨੇ ਦੇਖਿਆ, ਕਿਉਂਕਿ ਬਾਕੀ ਸਾਰੇ ਥਾਂ ਪਾਣੀ ਸੀ, ਉੱਥੇ ਸੱਪ ਬੈਠਾ ਸੀ, ਉਹਦੇ ਸੱਪ, ਮਤਲਬ ਇਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਰਹੀਆਂ ਨੇ ਪੰਜਾਬ ਦੇ ਵਿੱਚ। ਪੰਜਾਬ ਅੱਜ ਇੱਕ ਬਹੁਤ ਵੱਡੇ ਸੰਤਾਪ ਦਾ ਸਾਹਮਣਾ ਗਾ ਜਿਹੜਾ ਉਹ ਕਰ ਰਿਹਾ। ਜੀ ਮਨਦੀਪ ਜੀ।
ਜੀ ਬਿਲਕੁਲ, ਬਹੁਤ ਵੱਡੇ ਸੰਤਾਪ ਦਾ ਸਾਹਮਣਾ ਕਰ ਰਿਹਾ ਤੇ ਇਸ ਦੌਰਾਨ ਜਿਹੜਾ ਵਾ ਬਹੁਤ ਸਾਰੇ ਸਵਾਲ ਵੀ ਖੜੇ ਹੋਏ ਨੇ। ਹਾਲਾਂਕਿ ਪੰਜਾਬ ਜੋ ਗੱਲ ਚੱਲ ਰਹੀ ਅੱਜ ਕੱਲ੍ਹ ਕਿ ਪੰਜਾਬ ਨੇ ਤਾਂ ਪੰਜਾਬ ਦੀ ਬਾਂਹ ਫੜ ਲਈ ਆ, ਪਰ ਹਾਲੇ ਤੱਕ ਕੇਂਦਰ ਦੇ ਵੱਲੋਂ ਪੱਤੀ ਸਾਹਿਬ ਕੋਈ ਬਹੁਤਾ, ਕਿਉਂਕਿ ਆਪਾਂ ਹੁਣ ਗੱਲ ਰਾਹਤ ਕਾਰਜਾਂ ਦੀ ਕਰਨੀ ਆ, ਹਾਲੇ ਤੱਕ ਕੇਂਦਰ ਸਰਕਾਰ ਵੱਲੋਂ ਬਸ ਬਿਆਨ ਹੀ ਆਏ ਆ, ਕੋਈ ਬਹੁਤੀ ਸਹਾਇਤਾ ਨਹੀਂ ਆਈ। ਉਹ ਤਾਂ ਪੰਜਾਬੀਆਂ ਦੇ ਟਰੈਕਟਰ ਜਿਹੜੇ ਨੇ ਉਹ ਹੜ੍ਹਾਂ ਦੇ ਪਾਣੀ 'ਚ ਸ਼ੂਕਦੇ ਫਿਰਦੇ ਨੇ, ਖੁਦ ਪੰਜਾਬੀ ਜਿਹੜੇ ਅੱਗੇ ਜਾ ਕੇ ਬੰਨ੍ਹ ਵੀ ਮਾਰ ਰਹੇ ਨੇ, ਰਸਦ ਪਾਣੀ ਵੀ ਪਹੁੰਚਾ ਰਹੇ ਨੇ, ਵੋਟਾਂ ਦੀ ਬਹੁਤ ਕਮੀ ਆ, ਕਿਸ਼ਤੀਆਂ ਨਹੀਂ ਮਿਲ ਰਹੀਆਂ, ਜਿਹੜੇ ਪਿੱਛੇ ਬਹੁਤ ਦੂਰ ਤੱਕ ਪਿੰਡ ਉੱਥੇ ਬਹੁਤ ਘੱਟ ਜਿਹੜਾ ਸਮਾਨ ਪਹੁੰਚ ਰਿਹਾ, ਪਹੁੰਚ ਤਾਂ ਰਿਹਾ ਪਰ ਕਿਉਂਕਿ ਉੱਥੇ ਤੱਕ ਪਹੁੰਚਣਾ ਬਹੁਤ ਔਖਾ ਆ, ਕਿਸ਼ਤੀਆਂ ਚਾਹੀਦੀਆਂ ਨੇ। ਤੇ ਦੂਜੇ ਪਾਸੇ ਸਤਲੁਜ ਵਾਲੇ ਪਾਸੇ ਵੀ ਹੁਣ ਖਤਰੇ ਦੀ ਘੰਟੀ ਜਿਹੜੀ ਖੜ ਗਈ ਆ ਤੇ ਹਲੇ ਪਿਛਲਾ ਪਾਣੀ ਜਿਹੜਾ ਉਹ ਉਤਰਿਆ ਨਹੀਂ। ਅਫਗਾਨਿਸਤਾਨ ਦੇ ਲਈ ਤਾਂ ਰਾਹਤ ਜਿਹੜੀ ਸਮੱਗਰੀ ਉਹ ਰਵਾਨਾ ਕਰ ਦਿੱਤੀ ਗਈ ਹੈ ਕੇਂਦਰ ਸਰਕਾਰ ਦੇ ਵੱਲੋਂ ਉੱਤੇ ਭਾਰਤ ਦੇ ਝੰਡੇ ਲਾ ਕੇ, ਪਰ ਪੰਜਾਬ ਦੇ ਵਿੱਚ ਦੱਸਿਓ ਜੀ ਰਾਹਤ ਕਾਰਜ ਦੇ ਵਿੱਚ ਅੱਗੇ ਕੌਣ ਆ, ਸਰਕਾਰਾਂ ਕਿੰਨੀਆਂ ਕੁ ਪਿੱਛੇ ਆ? ਇਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਸਰਕਾਰਾਂ ਇਸ ਵਕਤ ਬਹੁਤ ਪਿੱਛੇ ਨੇ ਲੋਕਾਂ ਦੇ ਜੋ ਇਸ ਵਕਤ ਐਫਰਟ ਚੱਲ ਰਹੇ ਨੇ, ਪਰ ਫਿਰ ਵੀ ਕਿਸ ਤਰੀਕੇ ਉੱਤੇ, ਕਿਸ ਲੈਵਲ ਦੇ ਉੱਤੇ ਚੱਲ ਰਹੇ ਨੇ, ਇਹ ਜ਼ਰੂਰ ਦੱਸਿਓ।
ਦੇਖੋ ਮਨਦੀਪ ਜੀ, ਇੱਕ ਬਹੁਤ ਛੋਟਾ ਜਿਹਾ ਸ਼ਬਦ ਹੈ, ਸਾਨੂੰ ਇਸ ਵਕਤ ਉਹ ਸ਼ਬਦ ਜ਼ਰੂਰ ਆਪਣੇ ਜ਼ਿਹਨ 'ਚ ਬਿਠਾਉਣਾ ਚਾਹੀਦਾ, ਉਹ ਹੈ ਕੌਮੀ ਆਫਤ। ਜਦੋਂ ਤੱਕ ਪੰਜਾਬ ਦੇ ਇਹਨਾਂ ਹੜ੍ਹਾਂ ਨੂੰ ਕੌਮੀ ਆਫਤ ਨਹੀਂ ਐਲਾਨਿਆ ਜਾਂਦਾ, ਉਦੋਂ ਤੱਕ ਸੈਂਟਰ ਨੇ ਨਾ ਤਾਂ ਕਿ ਇਹਨਾਂ ਦੀ ਬਾਂਹ ਫੜਨੀ ਹੈ ਤੇ ਨਾ ਹੀ ਕੋਈ ਵੱਡਾ ਰਾਹਤ ਪੈਕੇਜ ਦਾ ਐਲਾਨ ਕਰਨਾ ਹੈ। ਹੁਣ ਇਹ ਜਿਹੜੇ ਹੜ੍ਹ ਆਏ ਨੇ, ਇਹ ਹੜ੍ਹ ਇਕੱਲੇ ਪੰਜਾਬ ਦੀ ਸਮੱਸਿਆ ਨਹੀਂ ਹੈ। ਸਾਡੇ ਪੰਜਾਬ 'ਚ ਇੰਨਾ ਮੀਂਹ ਨਹੀਂ ਪਿਆ ਵੀ ਜਿਹਦੇ ਨਾਲ ਪੰਜਾਬ ਦੇ ਵਿੱਚ 10-10 ਫੁੱਟ ਪਾਣੀ ਚੜ ਗਿਆ, ਠੀਕ ਹੈ। ਪੰਜਾਬ 'ਚ ਇੰਨਾ ਕੁ ਮੀਂਹ ਪਿਆ ਜਿਹਦੇ ਨਾਲ ਗਿੱਠ ਗਿੱਠ, ਡੇਢ ਡੇਢ ਗਿੱਠ ਪਾਣੀ ਜਿਹੜਾ ਉਹ ਚੜ ਗਿਆ। ਇਹ ਜਿਹੜਾ ਪਾਣੀ ਆਇਆ, ਇਹ ਪਾਣੀ ਆਇਆ ਹਿਮਾਚਲ ਪ੍ਰਦੇਸ਼ ਤੋਂ ਮੋਸਟਲੀ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਦੇ ਤਿੰਨਾਂ, ਮਤਲਬ ਜਿਹੜੇ ਪਹਾੜੀ ਸੂਬੇ ਨੇ, ਤਿੰਨਾਂ 'ਚ ਬਾਰਿਸ਼ ਹੋਈ। ਜੰਮੂ ਕਸ਼ਮੀਰ ਦਾ ਸਾਰਾ ਪਾਣੀ ਜਿਹੜਾ ਮਤਲਬ ਉਹ ਭਾਖੜਾ ਬਿਆਸ ਤੇ ਇਕੱਠਾ ਹੋਇਆ, ਉੱਥੋਂ ਛੱਡਤਾ। ਇਹ ਮੋਸਟਲੀ ਪਾਣੀ ਜਿਹੜਾ ਗਾ ਉਹ ਹਿਮਾਚਲ ਦਾ ਪਾਣੀ ਹੈ। ਹੁਣ ਇੱਥੇ ਬਣਦਾ ਕੀ ਆ? ਬਣਦਾ ਇਹ ਹੈ ਕਿ ਕੇਂਦਰ ਸਰਕਾਰ ਇਹਨੂੰ ਕੌਮੀ ਆਫਤ ਐਲਾਨੇ, ਕੌਮੀ ਆਫਤ ਐਲਾਨਣ ਤੋਂ ਬਾਅਦ ਇਹਨੂੰ ਵਿਸ਼ੇਸ਼ ਪੈਕੇਜ ਦੇਵੇ, ਵਿਸ਼ੇਸ਼ ਗਿਰਦਾਵਰੀਆਂ ਹੋਣ, ਰਾਹਤ ਕਾਰਜ ਆ ਜਿਹੜੇ ਉਹ ਨੈਸ਼ਨਲ ਲੈਵਲ ਦੇ ਉੱਤੇ ਹੋਣ, ਸੈਂਟਰ ਗਵਰਨਮੈਂਟ ਆਪਣੇ ਹੱਥ ਰਾਹਤ ਕਾਰਜਾਂ ਦੀ ਵਾਂਗਡੋਰ ਆ ਗਈ ਜਿਹੜੀ ਉਹ ਲਵੇ। ਲੇਕਿਨ ਤੁਸੀਂ ਦੇਖੋ ਅੱਖ ਦਾ ਟੀਰ ਨੈਸ਼ਨਲ ਮੀਡੀਆ ਦੀ ਦਾ, ਕੌਮੀ ਮੀਡੀਆ ਵਾਲੇ ਜਿਹੜੇ ਬੈਠ ਕੇ ਜਦੋਂ ਹੋਰ ਸੂਬਿਆਂ ਦੇ ਵਿੱਚ ਕੋਈ ਆਫਤ ਆਉਂਦੀ ਆ, 3-3 ਘੰਟੇ ਦੇ ਪ੍ਰੋਗਰਾਮ ਕਰਦੇ ਨੇ, ਪ੍ਰਾਈਮ ਟਾਈਮ ਕਰਦੇ ਨੇ। ਉਹ ਨੈਸ਼ਨਲ ਮੀਡੀਆ, ਜਿਹਨੂੰ ਗੋਦੀ ਮੀਡੀਆ ਵੀ ਕਿਹਾ ਜਾਂਦਾ, ਪੰਜਾਬ ਦੇ ਹੜ੍ਹਾਂ ਦੇ ਮਸਲੇ ਤੇ ਚੁੱਪ ਹੈ। ਪੰਜਾਬ ਦੇ ਹੜ੍ਹਾਂ ਦੇ ਮਸਲੇ ਦੇ ਉੱਤੇ ਉਹਨਾਂ ਨੇ ਮਤਲਬ ਕੋਈ ਉਵੇਂ ਦੇ ਪ੍ਰੋਗਰਾਮ ਨਹੀਂ ਕੀਤੇ। ਹੁਣ ਅਗਲੀ ਗੱਲ, ਪੰਜਾਬ ਦੇ ਵਿੱਚ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਦੇਸ਼ ਦੇ ਅੰਨ ਭੰਡਾਰ ਭਰਦਾ ਹੈ। ਜੇ ਪੰਜਾਬ ਦਾ ਝੋਨਾ ਬਰਬਾਦ ਹੋ ਜਾਊਗਾ ਤਾਂ ਬਿਹਾਰ, ਉੱਤਰ ਪ੍ਰਦੇਸ਼, ਝਾਰਖੰਡ, ਛੱਤੀਸਗੜ੍ਹ ਵਰਗੇ ਸੂਬੇ ਨੇ ਜਿਹੜੇ, ਉਹ ਕਿੱਥੋਂ ਖਾਣਗੇ? ਸਾਡੇ ਕੋਲੇ ਕੋਈ ਬਹੁਤੇ ਅਨਾਜ ਭੰਡਾਰ ਨਹੀਂ ਹੈਗੇ। ਇਸ ਕਰਕੇ ਬਣਦਾ ਕੀ ਸੀ? ਬਣਦਾ ਸੀ ਸਾਡੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਫੌਰੀ ਆਉਂਦੇ, ਹੈਲੀਕਾਪਟਰ ਤੇ ਐਨਾਲਿਸਿਸ ਕਰਦੇ ਔਰ ਰਾਹਤ ਕਾਰਜਾਂ ਦੇ ਵਿੱਚ ਨੈਸ਼ਨਲ ਲੈਵਲ ਦੀਆਂ ਟੀਮਾਂ ਜਿਹੜੀਆਂ ਉਹ ਉਤਾਰ ਦਿੱਤੀਆਂ ਜਾਂਦੀਆਂ। ਹੁਣ ਅੱਜ ਮੈਨੂੰ ਪਤਾ ਲੱਗਿਆ ਕਿ ਹਜੇ ਸ਼ਿਵਰਾਜ ਚੌਹਾਨ ਜੀ ਆਉਣ ਦੀ ਤਿਆਰੀ ਕਰ ਰਹੇ ਨੇ। ਜਿਹੜੇ ਸਾਡੇ ਵਾਲੇ ਜਾਂਦੇ ਨੇ ਰਾਹਤ ਕਾਰਜਾਂ ਦੇ ਵਿੱਚ, ਦੇਖੋ ਇਹਦੇ ਦੋ ਪਹਿਲੂ ਨੇ। ਪਹਿਲਾ ਪਹਿਲੂ, ਪੰਜਾਬੀਆਂ ਨੇ ਉਹ ਦਿਖਾ ਦਿੱਤਾ ਕਿ ਇਹ ਜਿਸ ਰੂਪ ਦੇ ਵਿੱਚ ਭਾਈਚਾਰਾ ਗਾ ਉਹਨੂੰ ਬਰਕਰਾਰ ਰੱਖਿਆ।
ਜੀ
ਟਰਾਲੀਆਂ ਭਰ ਭਰ ਤੂੜੀ ਦੀਆਂ ਜਾ ਰਹੀਆਂ, ਟਰਾਲੀਆਂ ਭਰ ਭਰ ਹਰੇ ਚਾਰੇ ਦੀਆਂ ਜਾ ਰਹੀਆਂ, ਟਰਾਲੀਆਂ ਭਰ ਭਰ ਫੀਡ ਦੀਆਂ ਜਾ ਰਹੀਆਂ। ਇਕੱਲੇ ਪਸ਼ੂਆਂ ਲਈ ਨਹੀਂ, ਲੋਕਾਂ ਲਈ ਮਤਲਬ ਹਰ ਰੋਟੀ, ਦਾਲ, ਕੱਪੜਾ, ਹਰ ਚੀਜ਼, ਖੰਡ, ਚਾਹ, ਗੁੜ, ਸਭ ਕੁਝ ਟਰਾਲੀਆਂ ਭਰ ਭਰ ਜਾ ਰਿਹਾ। ਸਾਡੇ ਟਰੈਕਟਰ ਉੱਥੋਂ ਤੱਕ ਜਾ ਰਹੇ ਨੇ ਜਿੱਥੋਂ ਤੱਕ ਪਾਣੀ ਦੀ ਮਾਰ ਹੈ। ਲੇਕਿਨ ਹੁਣ ਜਿਹੜੇ ਨੇ ਪੋਲੀਟੀਕਲ ਲੀਡਰ ਆ, ਮਤਲਬ ਪਾ ਕੇ ਘੁੱਟਵੀਂ ਜਿਹੀ ਪਜਾਮੀ, ਪ੍ਰਤਾਪ ਸਿੰਘ ਬਾਜਵਾ ਹੋਰੀ ਇੱਕ ਘੜੋਕਾ ਜਿਹਾ ਲੈ ਕੇ ਨਾ ਉਹਦੀਆਂ ਕਰਾ ਕੇ ਫੋਟੋਆਂ ਤੁਰ ਪਏ। ਉਹ ਮੂਹਰੇ ਨਾਲ, ਕਿਉਂਕਿ ਉਹਨਾਂ ਦੇ ਨਵਤੇਜ ਚੀਮਾ ਬੈਠਾ ਸੀ ਮੂਹਰੇ, ਜਿਹੜਾ ਗਾ ਉਹ ਰਾਣੇ ਗੁਰਜੀਤ ਦਾ ਮੁੰਡਾ ਆ ਗਿਆ। ਉਹਨਾਂ ਦੀ ਮਤਲਬ ਉਹ ਘੜੋਕਾ ਜਿਹਾ ਮੁੜ ਕੇ ਨਹੀਂ ਦਿਖਿਆ ਹਨਾ।
ਜੀ
ਇਹ ਸੈਲਫੀਆਂ ਲੈਣ ਜਾਂਦੇ ਨੇ, ਅਕਾਲੀ ਦਲ ਵਾਲੇ ਵੀ, ਕਾਂਗਰਸ ਵਾਲੇ ਵੀ ਔਰ ਆਮ ਆਦਮੀ ਪਾਰਟੀ ਵਾਲੇ ਵੀ। ਸਾਡੇ ਮੁੱਖ ਮੰਤਰੀ ਸਾਹਿਬ ਬੈਠ ਕੇ ਕੱਲ ਮਤਲਬ ਭੁੰਜੇ ਪ੍ਰਸ਼ਾਦਾ ਛਕ ਰਹੇ ਸੀਗੇ, ਚੰਗੀ ਗੱਲ ਹੈ, ਪਰ ਸਵਾਲ ਇਹ ਹੈ ਕਿ ਕੀ ਤੁਸੀਂ ਸਿਰਫ ਫੋਟੋਆਂ ਕਰਾਉਣ ਨੂੰ ਇਹ ਕਰ ਰਹੇ ਹੋ?
ਜੀ।
ਕੀ ਤੁਸੀਂ ਸਿਰਫ ਮਤਲਬ
ਤੁਸੀਂ ਹੁਣ ਜੀ ਪਤੀ ਸਾਹਿਬ, ਤੁਸੀਂ ਜ਼ਿਕਰ ਛੇੜ ਲਿਆ ਮੁੱਖ ਮੰਤਰੀ ਸਾਹਿਬ ਦਾ, ਇੱਕ ਹੋਰ ਵੀ ਕੱਲ੍ਹ ਦੀ ਚਰਚਾ ਬੜੀ ਕੱਲ੍ਹ, ਕਿਉਂਕਿ ਪਹਿਲਾਂ ਤੋਂ ਦਿਸੇ ਨਹੀਂ ਫੀਲਡ ਵਿੱਚ, ਪਹਿਲਾਂ ਤਾਂ ਤਾਮਿਲਨਾਡੂ ਫਸੇ ਰਹੇ, ਫਿਰ ਉਹ ਇੱਕ ਦਿਨ ਆਏ, ਕਹਿੰਦੇ ਲਓ ਜੀ ਆਹ ਚੱਕੋ ਮੇਰਾ ਹੈਲੀਕਾਪਟਰ। ਉਹ ਹੈਲੀਕਾਪਟਰ ਨੇ ਵੀ ਦੋ ਚਾਰ ਪਤਾ ਨਹੀਂ ਗੇੜੇ ਲਾਏ ਕਿ ਨਹੀਂ ਲਾਏ, ਉਹ ਵੀ ਲੋਕਾਂ ਦੀਆਂ ਜਿਹੜੀਆਂ ਛੱਤਾਂ ਸੁੱਟਣ ਦਾ ਕੰਮ ਕਰ ਦੇਣ ਲੱਗਾ ਸੀਗਾ। ਪਰ ਕੱਲ੍ਹ ਜਿਹੜੀ ਇੱਕ ਚਰਚਾ ਹੋਈ ਜੀ, ਇੱਕ ਬੀਬੀ ਬਹੁਤ ਫੁੱਟ ਫੁੱਟ ਕੇ ਰੋ ਰਹੀ ਸੀ, ਉਹਨਾਂ ਮਾਨ ਸਾਹਿਬ ਨੂੰ ਵੀ ਬਹੁਤ ਇਮੋਸ਼ਨਲ ਕਰ ਦਿੱਤਾ, ਮਾਨ ਸਾਹਿਬ ਵੀ ਹੰਝੂ ਕੇਰ ਰਹੇ ਸੀ। ਹੁਣ ਉਹ ਬੀਬੀ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ ਕਿ ਉਹ ਬੀਬੀ ਦੇ ਕੰਨਾਂ 'ਚ ਸੋਨੇ ਝੁਮਕੇ ਪਾਏ ਹੋਏ ਨੇ, ਕਿਤੇ ਗਲੇ 'ਚ ਹਾਰ ਵੀ ਦਿਸ ਰਿਹਾ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਉਹ ਆਮ ਆਦਮੀ ਪਾਰਟੀ ਦੀ ਹੀ ਆਗੂ ਆ, ਤੇ ਉਹ ਕਹਿ ਰਿਹਾ ਜੀ ਮੈਂ ਬਹੁਤ ਗਰੀਬਣੀ ਆ, ਬਹੁਤ ਦੁਖੀ ਆ। ਸੋ ਇਹ ਜਿਹੜੀ ਤੁਸੀਂ ਰੋਟੀ ਵਾਲੀ ਗੱਲ ਕੀਤੀ ਇਹ ਵੀ, ਸੋ ਇਸ ਤਰੀਕੇ ਦੀਆਂ ਜਿਹੜੀ ਫੋਟੋਬਾਜ਼ੀ ਹੈ ਇਹਨੂੰ ਲੈ ਕੇ ਵੀ ਹੁਣ ਚਰਚਾ ਹੋ ਰਹੀ ਹੈ ਵੀ ਇਹ ਬਚਾਅ ਕਾਰਜ ਹੋ ਰਿਹਾ ਜਾਂ ਫਿਰ ਇਕੱਲਾ ਸੈਸ਼ਨ ਹੀ ਹੋ ਰਿਹਾ।
ਇਹ ਹਰੇਕ ਵਾਰ ਨਹੀਂ ਨਾ ਜੀ ਗੱਲ ਉਹੀ ਬਣਦੀ ਹੁੰਦੀ। ਤੁਹਾਨੂੰ ਹਰੇਕ ਵਾਰ ਉਹੀ ਫਾਰਮੂਲਾ ਜਿਹੜਾ ਗਾ ਰਾਹੁਲ ਗਾਂਧੀ ਵੀ ਕਰਦਾ ਰਿਹਾ, ਜਾ ਕੇ ਗਰੀਬ ਦੇ ਘਰੇ ਪੈ ਗਿਆ। ਹੁਣ ਹਰੇਕ ਵਾਰ ਤੁਸੀਂ ਇੱਕ ਵਾਰ ਵੋਟਾਂ ਲੈ ਲਓਗੇ ਉਹ ਗੱਲ ਕਰਕੇ ਹਨਾ, ਇੱਕ ਵਾਰ ਜਾ ਕੇ ਸੈਲਫੀਆਂ ਕਰਾ ਕੇ ਆਮ ਆਮ ਬੰਦਾ ਦਿਖਾ ਕੇ ਥੱਲੇ ਭੁੰਜੇ ਬਹਿ ਕੇ ਬੀਬੀ ਨੂੰ ਗਲ ਲਾ ਕੇ ਰੋ ਕੇ ਇੱਕ ਵਾਰ ਤਾਂ ਗੱਲ ਚੱਲ ਜਾਂਦੀ ਹੁੰਦੀ ਆ, ਹਰੇਕ ਵਾਰ ਨਹੀਂ ਮਤਲਬ ਉਹ ਚੱਲਦੀ ਹੁੰਦੀ। ਹੁਣ ਲੋਕ ਸਮਝ ਚੁੱਕੇ ਨੇ, ਲੋਕ ਸਮਝ ਚੁੱਕੇ ਨੇ ਵੀ ਉਹ ਤਾਂ ਤੁਸੀਂ ਡਰੇਨਾਂ ਦੀ ਸਫਾਈ ਨਹੀਂ ਕਰਾਈ ਜਦੋਂ ਕਰਾਉਣੀ ਬਣਦੀ ਸੀ।
ਉਦੋਂ ਤਾਂ ਤੁਸੀਂ ਜਿਹੜਾ ਭਾਖੜਾ ਬਿਆਸ ਤੋਂ ਪਾਣੀ ਛੱਡਣਾ ਬਣਦਾ ਸੀ ਥੋੜਾ ਥੋੜਾ, ਉਹ ਛੱਡਿਆ ਨਹੀਂ ਹੈ। ਹੁਣ ਮਤਲਬ ਤੁਸੀਂ ਆ ਕੇ ਜਿਹੜਾ ਲੋਕਾਂ ਦੇ ਵਿੱਚ ਜਾ ਰਹੇ ਹੋ, ਹੁਣ ਵੀ ਲੋਕਾਂ ਦੇ ਵਿੱਚ ਜਾਣ ਲਈ ਤੁਹਾਡੇ ਕੋਲੇ ਪ੍ਰਬੰਧ ਕੀ ਹੈ? ਮੁੱਖ ਮੰਤਰੀ ਭੁੰਜੇ ਬਹਿ ਕੇ ਰੋਟੀ ਖਾਂਦਾ, ਇਹਦੇ ਨਾਲ ਹੜ੍ਹ ਥੋੜੀ ਨਾ ਕੰਟਰੋਲ ਹੋਣੇ ਨੇ। ਮੁੱਖ ਮੰਤਰੀ ਦਾ ਕੰਮ ਕੀ ਆ? ਉਹਦਾ ਕੰਮ ਹੈ ਕਿ ਉੱਥੇ ਮਤਲਬ ਜਿੰਨੀਆਂ ਵੀ ਕਿਸ਼ਤੀਆਂ ਨੇ, ਬੋਟ ਨੇ, ਉਹ ਪਹੁੰਚਦੀਆਂ ਹੋਣ, ਰਸਦ ਪਹੁੰਚਦੀ ਹੋਵੇ, ਮਤਲਬ ਜਿਹੜੀਆਂ ਟੀਮਾਂ ਨੇ ਰਾਹਤ ਕਾਰਜਾਂ ਵਾਲੀਆਂ ਉਹ ਪਹੁੰਚਦੀਆਂ ਹੋਣ। ਲੇਕਿਨ ਸਥਿਤੀ ਜਿਹੜੀ ਹੈ ਉਹ ਸਾਡੇ ਸਾਹਮਣੇ ਹੈ ਕਿ ਸਥਿਤੀ ਇਸ ਰੂਪ ਦੀ ਹੈ ਕਿ ਸਰਕਾਰ ਜਿਹੜੀ ਹੈਗੀ ਉਹ ਉਸ ਰੂਪ ਦੇ ਵਿੱਚ ਕੰਮ ਜਿਹੜਾ ਨਹੀਂ ਕਰ ਰਹੀ ਜਿਸ ਰੂਪ ਦੇ ਵਿੱਚ ਕਰਨਾ ਚਾਹੀਦਾ। ਹਾਂ, ਇਹ ਇਕੱਲੀ ਇਹਨਾਂ ਦੀ ਨਲਾਇਕੀ ਨਹੀਂ ਮੈਂ ਕਹਿੰਦਾ, ਇਹ ਪਿਛਲੀਆਂ ਦੀ ਵੀ ਆ। 1988 ਚ ਹੜ੍ਹ ਆਏ, ਉਦੋਂ ਬਾਅਦ ਇਹਨਾਂ ਦਾ ਬਣਦਾ ਕੀ ਸੀ? ਬਣਦਾ ਸੀ ਕਿ ਡਰੇਨਾਂ ਨੂੰ ਮਤਲਬ ਕੰਟਰੋਲ ਕਰਦੇ, ਡਰੇਨਾਂ ਨੂੰ ਹਰ ਮਤਲਬ ਢੰਗ ਦੇ ਨਾਲ ਜਿਹੜਾ ਸਾਫ਼ ਸਫਾਈ ਹਰ ਸਾਲ ਹੁੰਦੀ, ਜਿਹੜੇ ਬੰਨ ਨੇ ਉਹਨਾਂ ਨੂੰ ਮਜ਼ਬੂਤ ਕਰਦੇ, ਜਿਹੜੇ ਕੰਢੇ ਨੇ ਚਾਹੇ ਉਹ ਬਿਆਸ ਦੇ ਨੇ, ਚਾਹੇ ਉਹ ਰਾਵੀ ਦੇ ਨੇ, ਚਾਹੇ ਉਹ ਸਤਲੁਜ ਦੇ ਨੇ, ਉਹ ਮਜ਼ਬੂਤ ਕਰਦੇ। ਸੋ ਇਹ ਚੀਜ਼ਾਂ ਕਰਨੀਆਂ ਬਣਦੀਆਂ ਸੀ ਇਹਨਾਂ ਨੂੰ। ਔਰ ਤੁਸੀਂ ਦੇਖੋ ਵੀ ਲੋਕ ਉੱਥੋਂ ਦੇ ਕਿੰਨੇ ਪਰੇਸ਼ਾਨ ਆ। ਉਹ ਕਹਿੰਦੇ ਜੀ ਉਹਨਾਂ ਦੇ ਘਰ ਡੁੱਬ ਰਹੇ ਆ, ਵੀ ਜੇ ਅਸੀਂ ਮਿੱਟੀ ਇਕੱਠੀ ਕਰਕੇ ਉੱਚਾ ਕਰਨ ਲੱਗਦੇ ਆ ਤਾਂ ਇਹ ਕਹਿੰਦੇ ਮਾਈਨਿੰਗ ਕਰ ਦਿਓ, ਮਾਈਨਿੰਗ ਤੁਸੀਂ ਨਹੀਂ ਕਰ ਸਕਦੇ। ਕਿੰਨਾ ਮਤਲਬ ਸਿਸਟਮ ਜਿਹੜਾ ਗਾ ਉਹ ਆਮ ਬੰਦੇ ਨੂੰ ਪੀੜ ਕੇ ਰੱਖਦਾ। ਇਹ ਸਾਡੇ ਲਈ ਮਤਲਬ ਸਮਝਣ ਦਾ ਸਵਾਲ ਹੈ। ਸੋ ਇਹਨੂੰ ਕੌਮੀ ਰਾਹਤ ਆਫਤ ਐਲਾਨੇ, ਕੌਮੀ ਆਫਤ ਐਲਾਨਣ ਤੋਂ ਬਾਅਦ ਇਹਦੇ ਚ ਉਸ ਰੂਪ ਦੇ ਵਿੱਚ ਮਤਲਬ ਜਿਹੜੇ ਨੈਸ਼ਨਲ ਤਾਕਤਾਂ ਨੂੰ, ਨੈਸ਼ਨਲ ਸਾਡੀ ਜਿਹੜੀ ਸਰਕਾਰ ਆ ਉਹਨੂੰ ਉਤਰਨਾ ਚਾਹੀਦਾ ਤਾਂ ਕਿ ਪੰਜਾਬ ਦੀ ਬਾਂਹ ਫੜੀ ਜਾ ਸਕੇ। ਹੁਣ ਤੁਸੀਂ ਦੇਖੋ ਦਿੰਦੇ ਕੀ ਨੇ ਮਨਦੀਪ ਜੀ, ਅਗਰ ਕਿਸੇ ਦੀ 100% ਫਸਲ ਖਰਾਬ ਹੋ ਜਾਂਦੀ ਆ, ਤਹਿਸ ਨਹਿਸ ਹੋ ਗਈ, 100% ਖਰਾਬ ਹੋ ਗਈ, ਸਰਕਾਰ ਉਹਨੂੰ ਕੀ ਦਿੰਦੀ ਹੈ?
ਜੀ
ਜਸਟ 17,000 ਰੁਪਈਆ ਪਰ ਏਕੜ। ਇਹ ਤੋਂ ਵੱਧ ਦਾ ਕਾਨੂੰਨ ਹੈ ਨਹੀਂ ਹਜੇ ਤੱਕ। ਹੁਣ 17,000 ਤੋਂ ਖਰਚਾ ਕਰੀ ਬੈਠਾ, ਝੋਨਾ ਨਿਕਲਦਾ 80,000 ਰੁਪਏ, 90 ਲੱਖ ਰੁਪਏ ਤੱਕ ਦਾ, ਔਰ ਉਹਦਾ ਖਰਚਾ 17,000 ਤੋਂ ਵੱਧ ਕਰੀ ਬੈਠਾ ਗਾ। ਤਾਂ ਮੁਰਗੀ ਤੋਂ ਲੈ ਕੇ ਬੱਕਰੀ ਮਰੀ ਦੇ ਮੁਆਵਜ਼ੇ ਦੇਣ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਇਹ ਐਲਾਨ ਕਰਨਾ ਚਾਹੀਦਾ ਕਿ ਪਰ ਏਕੜ ਅਸੀਂ 1 ਲੱਖ ਰੁਪਇਆ ਜਿਹੜਾ ਗਾ ਉਹ ਕਿਸਾਨ ਨੂੰ ਫਸਲ ਦਾ 100% ਖਰਾਬ ਹੋਣ ਦੇ ਉੱਤੇ ਦੇਵਾਂਗੇ, ਪਸ਼ੂ ਮਰਨ ਤੇ ਲੱਖ ਰੁਪਇਆ ਦੇਵਾਂਗੇ। ਲੱਖ ਤੋਂ ਘੱਟ ਦੀ ਮੱਝ ਹੈ ਨਹੀਂ ਹੁਣ ਪੰਜਾਬ ਦੇ ਵਿੱਚ ਕੋਈ। ਸੋ ਇਸ ਕਰਕੇ ਇਹਨਾਂ ਨੂੰ ਇਹ ਗੱਲ ਜਿਹੜੀ ਆ ਉਹ ਕੰਨੀ ਬਿਠਾਉਣੀ ਚਾਹੀਦੀ ਹੈ ਔਰ ਇਸ ਰਾਹ ਆ ਜਿਹੜਾ ਉਹ ਤੁਰਨਾ ਚਾਹੀਦਾ ਗਾ। ਜੀ
ਜੀ। ਨਾਲ ਹੀ ਪੱਤੀ ਸਾਹਿਬ, ਆਪਾਂ ਸਤਲੁਜ ਦੀ ਗੱਲ ਤਾਂ ਕਰ ਰਹੇ ਹਾਂ, ਪਰ ਹੁਣ ਗੱਲ ਕਰਦੇ ਹਾਂ ਖਨੌਰੀ ਤੇ ਘੱਗਰ ਦੀ। ਘੱਗਰ ਨੇ ਵੀ ਕੁਝ ਕੁ ਸਾਲ ਪਹਿਲਾਂ ਬੜਾ ਰੂਪ ਦਿਖਾਇਆ ਸੀ, ਪਟਿਆਲੇ ਪਾਣੀ ਆ ਵੜਿਆ ਸੀਗਾ। ਜਦੋਂ ਆਪਾਂ ਦੇਖਿਆ ਸੀ ਕਿ ਉਹ ਮਹਾਰਾਜੇ ਹੁਣਾਂ ਦਾ ਪਰਿਵਾਰ ਵੀ ਗਿਆ ਸੀ, ਉਹਨਾਂ ਨੇ ਕੁਝ ਰੀਤੀ ਰਿਵਾਜ ਵੀ ਉੱਥੇ ਕੀਤੇ ਸੀ ਕੁਝ ਤਰੀਕੇ ਦੇ ਵੀ ਪਾਣੀ ਉੱਤਰ ਜਾਵੇ। ਹੁਣ ਵੀ ਇਹ ਘੱਗਰ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਖਨੌਰੀ ਦੀ ਇੱਕ ਤੁਸੀਂ ਗੱਲਬਾਤ ਕਰ ਰਹੇ ਹੋ ਵੀ ਇਹ ਦਰਿਆ ਤਾਂ ਨਹੀਂ ਪਰ ਇਹ ਕੋਈ ਬਰਸਾਤੀ ਦਰਿਆ, ਤੇ ਜਦੋਂ ਇਹ 'ਚ ਪਾਣੀ ਆਉਂਦਾ ਮਾਰ ਇਹ ਵੀ ਬਹੁਤ ਕਰਦਾ। ਸੋ ਇਹ ਦੱਸਿਓ ਇੱਧਰਲੇ ਪਾਸੇ ਕੀ ਹਾਲਾਤ ਹੈ ਤੇ ਕਿਹੜੇ ਇਲਾਕੇ ਪ੍ਰਭਾਵਿਤ ਹੋ ਸਕਦੇ ਆ?
ਜੀ ਵਾਕਈ ਮਨਦੀਪ ਜੀ, ਜਿਹੜਾ ਘੱਗਰ ਹੈਗਾ, ਘੱਗਰ ਨੂੰ ਮਤਲਬ ਬਹੁਤ ਸਾਰੇ ਲੋਕ ਦਰਿਆ ਵੀ ਕਹਿੰਦੇ ਨੇ, ਲੇਕਿਨ ਇਹ ਵੀ ਸੱਚ ਆ ਵੀ ਜਦੋਂ ਅਸੀਂ ਦਰਿਆਵਾਂ ਬਾਰੇ ਪੜ੍ਹਦੇ ਹਾਂ, ਸਤਲੁਜ, ਰਾਵੀ, ਬਿਆਸ, ਉਹਦੇ ਵਿੱਚ ਘੱਗਰ ਦਾ ਜ਼ਿਕਰ ਉਸ ਰੂਪ ਦੇ ਵਿੱਚ ਨਹੀਂ ਆਉਂਦਾ। ਅਸਲ 'ਚ ਇਹ ਬਰਸਾਤੀ ਨਾਲਾ ਵੀ ਕਹਿੰਦੇ ਨੇ ਲੋਕ, ਦਰਿਆ ਵੀ ਕਹਿੰਦੇ ਆ, ਨਾਲੀ ਵੀ ਕਹਿੰਦੇ ਆ ਇਹਨੂੰ, ਮਾਨਸਾ ਏਰੀਏ 'ਚ ਨਾਲੀ ਵੀ ਕਹਿੰਦੇ ਆ। ਇਹ ਨਾ ਜਦੋਂ ਚੜ੍ਹ ਕੇ ਆਉਂਦਾ, ਮਤਲਬ ਜਦੋਂ ਬਰਸਾਤੀ ਦਿਨਾਂ ਦੇ ਵਿੱਚ ਇਹ 'ਚ ਪਾਣੀ ਛੱਡਿਆ ਜਾਂਦਾ ਤਾਂ ਇਹ ਪਟਿਆਲਾ, ਖਨੌਰੀ ਸੰਗਰੂਰ 'ਚ ਪੈਂਦਾ, ਖਨੌਰੀ, ਮਾਨਸਾ ਤੱਕ ਔਰ ਕੁਛ ਹਿੱਸਾ ਹਰਿਆਣੇ ਤੱਕ ਵੀ ਇਹ ਮਾਰ ਕਰਦਾ ਹੈ। ਸਭ ਤੋਂ ਵੱਧ ਨੁਕਸਾਨ ਇਹ ਸੰਗਰੂਰ, ਪਟਿਆਲਾ ਜ਼ਿਲ੍ਹਿਆਂ ਦੇ ਵਿੱਚ ਕਰਦਾ ਹੈ, ਜਿੱਥੇ ਉਹਨਾਂ ਦੀ ਹੱਦ ਲੱਗਦੀ ਆ। ਤਾਂ ਹੁਣ ਘੱਗਰ ਦਾ ਮਤਲਬ ਜਿਹੜਾ ਪਾਣੀ ਆ ਉਹ ਖਨੌਰੀ ਆ ਕੇ ਜਿਹੜਾ ਉਹ ਬਿਲਕੁਲ ਕਹਿ ਸਕਦੇ ਆਂਗੇ ਆਪਾਂ ਕਿ ਖਤਰੇ ਦੇ ਨਿਸ਼ਾਨ ਤੱਕ ਪਹੁੰਚਿਆ ਹੋਇਆਗਾ। ਖਨੌਰੀ ਨੇ ਪਹਿਲਾਂ ਵੀ ਬਹੁਤ ਵਾਰ ਸੰਤਾਪ ਝੱਲਿਆ ਘੱਗਰ ਦਾ। ਇਹ ਉਦੋਂ ਗਾਂਹ ਮਤਲਬ ਹਰਿਆਣਾ ਸ਼ੁਰੂ ਹੁੰਦਾ ਗਾ ਖਨੌਰੀ ਤੋਂ ਥੋੜਾ ਅੱਗੇ ਜਾ ਕੇ, ਤਾਂ ਉੱਥੇ ਜਿਹੜੀ ਸਥਿਤੀ ਬਣੀ ਹੋਈ ਆ ਬੜੀ ਨਾਜ਼ੁਕ ਬਣੀ ਹੋਈ ਆ। ਹੁਣ ਤੁਸੀਂ ਦੇਖੋ ਵੀ ਘੱਗਰ ਵੀ ਇਹਨਾਂ ਨੇ ਪਹਿਲਾਂ ਸਾਫ਼ ਨਹੀਂ ਕੀਤਾ, ਘੱਗਰ ਦੇ ਜਿਹੜੇ ਮਤਲਬ ਕੰਢੇ ਨੇ ਉਹ ਮਜ਼ਬੂਤ ਨਹੀਂ ਕੀਤੇ। ਜੇ ਕਿਤੇ ਘੱਗਰ ਦੇ ਕੰਢੇ ਮਜ਼ਬੂਤ ਕੀਤੇ ਹੁੰਦੇ, ਉਹਦੇ ਕਿਨਾਰੇ ਮਤਲਬ ਸਟਰੋਂਗ ਕੀਤੇ ਹੁੰਦੇ, ਤਾਂ ਉਹ ਲੋਕ ਅੱਜ ਡਰਦੇ ਨਾ, ਉਹ ਲੋਕ ਅੱਜ ਮਤਲਬ ਉਸ ਰੂਪ ਦੇ ਵਿੱਚ ਬਹਿੰਦੇ ਨਾ। ਇਹ ਸਾਰਾ ਮਨਦੀਪ ਜੀ ਆਪਾਂ ਕਿਸੇ ਦਿਨ ਵਿਸ਼ੇਸ਼ ਪ੍ਰੋਗਰਾਮ ਵੀ ਕਰਾਂਗੇ ਇਹਦੇ ਤੇ ਵੀ ਕਿਵੇਂ ਪੰਜਾਬ ਨੂੰ ਡੁਬੋਇਆ। ਜਦੋਂ ਬੰਨ ਬਣਾਏ ਨੇ, ਹਰੀਕੇ ਪੱਤਣ ਵਾਲਾ ਲਾ ਲਓ, ਮਤਲਬ ਉਦੋਂ ਬਾਅਦ ਪੰਜਾਬ ਡੁੱਬਣ ਲੱਗਿਆ।
ਜੀ
ਹਰੀਕੇ ਪੱਤਣ ਉੱਚਾ ਇਸ ਕਰਕੇ ਕੀਤਾ ਗਿਆ ਤਾਂ ਕਿ ਰਾਜਸਥਾਨ ਤੱਕ ਪਾਣੀ ਜਾਵੇ। ਉਹਦੇ ਨਾਲ ਸਾਡਾ ਕਿੱਡਾ ਨੁਕਸਾਨ ਹੋਇਆ। ਅੱਜ ਉਹ ਲੋਕ ਜਿਹੜੇ ਨੇ ਹਰੀਕੇ ਦੇ ਨੇੜੇ ਵਾਲੇ, ਉਹ ਠੀਕਰੀ ਪਹਿਰਾ ਲਾ ਰਹੇ, ਨਾ ਦਿਨੇ ਸੌਂਦੇ ਨਾ ਰਾਤ ਨੂੰ ਸੌਂਦੇ ਆ। ਇਹ ਸਥਿਤੀ ਬਣੀ ਹੋਈ ਆ। ਉਹ ਪੰਜਾਬ ਚਾਰੇ ਪਾਸਿਓਂ ਜਿਹੜਾ ਡੁੱਬਦਾ ਦਿਖਾਈ ਦੇ ਰਿਹਾ ਹੈ।
ਜੀ
ਔਰ ਸਾਡੇ ਲੀਡਰ ਸੈਲਫੀਆਂ ਕਰਾਉਣ ਤੱਕ ਸੀਮਿਤ ਨੇ। ਚਿੱਟੇ ਕੱਪੜੇ ਪਾ ਕੇ ਮੀਂਹ ਦੇ ਪਾਣੀ 'ਚ ਕਿਹੜਾ ਜਾਂਦਾ ਹੁੰਦਾ ਜੀ?
ਬਿਲਕੁਲ ਜੀ। ਤੇ ਦੂਜੇ ਪਾਸੇ ਇੱਕ ਹੋਰ ਵੀ ਪੰਜਾਬ ਸਰਕਾਰ ਜਿਹੜਾ ਉਹ ਸਿਆਪਾ ਪਾ ਕੇ ਬੈਠੀ ਆ, ਕੁਝ ਲੋਕਾਂ ਦਾ ਧਿਆਨ ਉੱਧਰ ਵੀ ਆ ਜੀ। ਵਿਧਾਇਕ ਪਠਾਨ ਮਾਜਰਾ ਜਿਹੜੇ ਬੜੇ ਚਰਚਾ 'ਚ ਰਹਿੰਦੇ ਨੇ ਤੇ ਹੁਣ ਚਰਚਾ ਖਾਸੀ ਹੋ ਗਈ ਉਹਨਾਂ ਦੀ ਜੀ, ਕਿਉਂਕਿ ਉਹ ਪਹਿਲਾਂ ਸਰਕਾਰ ਦੇ ਖਿਲਾਫ ਬੋਲੇ ਸੀ, ਉਹਨਾਂ ਨੇ ਇੱਕ ਅਫਸਰ ਨੂੰ ਵੀ ਟਾਰਗੇਟ ਕੀਤਾ, ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ, ਫਿਰ ਉਹਨਾਂ ਨੂੰ ਗ੍ਰਿਫਤਾਰ ਕਰਨ ਗਏ ਤੇ ਫਿਰ ਕਹਿੰਦੇ ਆ ਜੀ ਬੜੇ ਫਿਲਮੀ ਤਰੀਕੇ ਨਾਲ ਉਹ ਜਿਹੜੇ ਸੀਗੇ ਫਰਾਰ ਹੋ ਗਿਆ ਜੀ ਉੱਥੇ ਪੁਲਿਸ ਉੱਤੇ ਗੋਲੀਆਂ ਚਲਾ ਕੇ, ਜਿਵੇਂ ਨਹੀਂ ਉਹ ਫਿਲਮਾਂ ਦੇ ਵਿੱਚ ਹੁੰਦਾ ਹੁੰਦਾ ਵੀ ਪੁਲਿਸ ਤੇ ਗੋਲੀਆਂ ਚਲਾ ਕੇ ਭੱਜ ਜਾਂਦੇ ਨੇ, ਕਹਿੰਦੇ ਇੱਦਾਂ ਹੀ ਵਿਧਾਇਕ ਸਾਹਿਬ ਭੱਜ ਗਏ, ਜਦ ਕਿ ਉੱਥੇ ਦੇ ਲੋਕ ਕੁਝ ਹੋਰ ਹੀ ਗਵਾਹੀ ਦੇ ਰਹੇ ਨੇ। ਸੋ ਇਹ ਦੱਸਿਓ ਪੂਰਾ ਮਾਮਲਾ ਕੀ ਆ? ਤੇ ਇਹ ਕਹਿੰਦੇ ਕਿ ਇਕੱਲਾ ਪਠਾਨ ਮਾਜਰਾ ਨਹੀਂ, 10 ਹੋਰ ਵਿਧਾਇਕਾਂ ਉੱਤੇ ਵੀ ਸਰਕਾਰ ਅੱਖ ਰੱਖ ਰਹੀ ਆ, ਇਹ ਨੰਬਰ ਹੋਰ ਵੀ ਤਾਂ ਜਾ ਸਕਦਾ। ਸੋ ਇਹ ਦੱਸਿਓ ਪੂਰਾ ਮਾਮਲਾ ਕੀ ਆ?
ਦੇਖੋ ਮਨਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਪਠਾਨ ਮਾਜਰਾ ਕੌਣ ਹੈ।
ਪਠਾਨ ਮਾਜਰਾ ਇੱਕ ਬਹੁਤ ਸਟਰੋਂਗ MLA ਆ ਪਾਰਟੀ ਦਾ। ਇਹਨੇ ਪਿਛਲੇ ਦਿਨੀ ਸੁਖਪਾਲ ਖਹਿਰਾ ਹੋਰਾਂ ਨਾਲ ਬਹਿਸ ਕਰਦਿਆਂ ਦੱਸਿਆ, ਮੇਰੇ ਕੋਲ ਸੈਂਕੜੇ ਏਕੜ ਜ਼ਮੀਨ ਹੈ। ਮਤਲਬ ਇਹਦੀ ਜ਼ਮੀਨ ਪੰਜਾਬ 'ਚ ਹੀ ਨਹੀਂ ਹੈ, ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਵੀ ਹੈ। ਇਹ ਪਰਿਵਾਰ ਪਾਕਿਸਤਾਨ ਤੋਂ ਉੱਜੜ ਕੇ ਆਇਆ ਹੋਇਆ ਪਰਿਵਾਰ ਹੈ ਔਰ ਪਹਿਲਾਂ ਇਹ ਪਰਿਵਾਰ ਕਾਂਗਰਸ ਦੇ ਨੇੜੇ ਰਿਹਾ, ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਠਾਨ ਮਾਜਰਾ ਸਰਗਰਮ ਰਿਹਾ, ਫਿਰ ਮਨਪ੍ਰੀਤ ਹੋਰਾਂ ਨੇ ਜਿਹੜੀ ਪਾਰਟੀ ਬਣਾਈ ਪੀਪਲਜ਼ ਪਾਰਟੀ ਆਫ ਪੰਜਾਬ, ਇਹ ਉਹਦੇ 'ਚ ਵੀ ਸਰਗਰਮ ਰਿਹਾ, ਟਰੱਕ ਯੂਨੀਅਨ ਦਾ ਵੀ ਇਹ ਪ੍ਰਧਾਨ ਰਿਹਾ। ਇਹਨੇ ਹਰ ਪਾਸੇ ਹੱਥ ਮਾਰਨ ਦੀ ਕੋਸ਼ਿਸ਼ ਜਿਹੜੀ ਕੀਤੀ ਆ, ਯਾਨੀ ਕਿ ਪੈਸੇ ਪੱਖੋਂ ਵੀ ਇਹ ਅਮੀਰ ਹੈ, ਸਿਆਸੀ ਤੌਰ ਦੇ ਉੱਤੇ ਵੀ ਤਿਕੜਮਬਾਜ਼ ਬੰਦਾ ਹੈ। ਮਤਲਬ ਸਿਆਸੀ ਤੌਰ ਦੇ ਉੱਤੇ ਵੀ ਇਹ ਨਫੇ ਨੁਕਸਾਨ ਦੇਖ ਕੇ ਛਾਲ ਮਾਰਨ ਦਾ ਆਦੀ ਹੈਗਾ। ਔਰ ਇਹਨੇ ਪਿਛਲੇ ਸਮੇਂ ਦੇ ਵਿੱਚ ਜਦੋਂ ਸਰਕਾਰ ਬਣੀ ਤਾਂ ਉਦੋਂ ਸਰਕਾਰ ਬਣਨ ਤੋਂ ਪਹਿਲਾਂ ਹੀ ਇੱਕ ਚਰਚਾ ਸ਼ੁਰੂ ਹੋ ਗਈ। ਚਰਚਾ ਸ਼ੁਰੂ ਹੋ ਗਈ ਵੀ ਇੱਕ ਔਰਤ ਸਾਹਮਣੇ ਆਈ, ਉਹ ਕਹਿੰਦੀ ਜੀ ਇਹਨੇ ਪਹਿਲਾ ਵਿਆਹ ਹੁੰਦਿਆਂ ਹੋਇਆ ਮੇਰੇ ਨਾਲ ਵਿਆਹ ਕੀਤਾ, ਮੇਰੇ ਨਾਲ ਆਨੰਦ ਕਾਰਜ ਵੀ ਕੀਤੇ। ਤਾਂ ਉਹ ਚਰਚਾ ਇਹਦੀ ਬਹੁਤ ਛਿੜੀ। ਉਦੋਂ ਲੋਕਾਂ ਨੇ ਮੰਗ ਕੀਤੀ ਪਠਾਨ ਮਾਜਰਾ ਖਿਲਾਫ ਕਾਰਵਾਈ ਕਰੋ, ਤੁਸੀਂ ਕਿਹੜੀ ਨੈਤਿਕਤਾ ਦੀ ਗੱਲ ਕਰਦੇ ਹੋ? ਸਿੱਖ ਧਰਮ ਦਾ ਵਿਅਕਤੀ ਹੈ, ਚੁਣਿਆ ਹੋਇਆ ਨੁਮਾਇੰਦਾ ਹੈ, ਇੱਕ ਔਰਤ ਦੇ ਹੁੰਦਿਆਂ ਮਤਲਬ ਇੱਕ ਔਰਤ ਦੇ ਨਾਲ ਹੋਰ ਵਿਆਹ ਕੀਤਾ, ਉਹਨੂੰ ਗੁੰਮਰਾਹ ਕੀਤਾ ਹੈ। ਤਾਂ ਉਦੋਂ ਇਹਨਾਂ ਨੇ ਹੁਣ 3.5 ਸਾਲ ਲੋਕਾਂ ਦੀ ਸੁਣੀ ਨਹੀਂ ਮਨਦੀਪ ਜੀ, ਇਹਨਾਂ ਨੇ ਕੋਈ ਕਾਰਵਾਈ ਜਿਹੜੀ ਆ ਪਠਾਨ ਮਾਜਰਾ ਖਿਲਾਫ ਇਸ ਇਸ਼ੂ ਨੂੰ ਲੈ ਕੇ ਨਹੀਂ ਕੀਤੀ, ਹਾਲਾਂਕਿ ਇਹਨਾਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਸੀ। ਇਸੇ ਦਰਮਿਆਨ ਇੱਕ ਚਰਚਾ ਹੋਰ ਵੀ ਚੱਲਦੀ ਆ, ਉਹ ਚੱਲਦੀ ਆ ਫੁੱਫੜ ਵਾਲੀ। ਮਤਲਬ ਇਹ ਮੰਨਿਆ ਜਾਂਦਾ ਹੈ ਕਿ ਇਹ ਭਗਵੰਤ ਮਾਨ ਹੋਰਾਂ ਦੀ ਜਿਹੜੀ ਪਤਨੀ ਗੁਰਪ੍ਰੀਤ ਕੌਰ ਹੈ, ਡਾਕਟਰ ਗੁਰਪ੍ਰੀਤ ਕੌਰ ਹਰਿਆਣੇ ਦੀ, ਉਹ ਉਹਦਾ ਫੁੱਫੜ ਲੱਗਦਾ। ਹੁਣ ਫੁੱਫੜ ਇਹ ਜਮਾ ਸਕਾ ਫੁੱਫੜ ਆ ਕਿ ਜਾਂ ਮਤਲਬ ਕਈ ਵਾਰ ਘਰਾਂ ਚੋਂ ਵੀ ਹੁੰਦਾ, ਕਈ ਵਾਰ ਮਤਲਬ ਮਾਮੇ ਭੂਆ ਵਾਲੀ ਰਿਸ਼ਤੇਦਾਰੀ ਦੇ ਵਿੱਚੋਂ ਵੀ ਫੁੱਫੜ ਲੱਗਦਾ ਹੁੰਦਾ, ਇਹ ਤਾਂ ਨਹੀਂ ਮੈਨੂੰ ਪਤਾ, ਪਰ ਇੱਕ ਗੱਲ ਪੱਕੀ ਆ ਵੀ ਇਹ ਫੁੱਫੜ ਜ਼ਰੂਰ ਲੱਗਦਾ। ਇਹ ਇਸ ਕਰਕੇ ਵੀ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਤੱਕ ਇਹਦੀ ਪਹੁੰਚ ਹੈਗੀ ਜਿਹੜੀ ਉਹ ਸਟਰੋਂਗ ਮੰਨੀ ਜਾਂਦੀ ਸੀ ਵੀ ਇਹ ਆਪਦੀ ਭਤੀਜੀ ਨੂੰ ਫੋਨ ਕਰਕੇ ਜਿਹੜਾ ਗਾ ਉਹ ਸਿੱਧਾ ਆਪਣੇ ਕੰਮ ਵੀ ਕਰਵਾਉਂਦਾ ਸੀ ਔਰ ਜਾਂਦਾ ਵੀ ਸੀਗਾ, ਯਾਨੀ ਕਿ ਇਹ ਫੁੱਫੜਤਾ ਜਿਹੜਾ ਉਹ ਹੈਗਾ ਗਾ। ਤਾਂ ਹੁਣ ਸਥਿਤੀ ਕੀ ਬਣੀ? ਸਥਿਤੀ ਇਹ ਬਣੀ ਵੀ ਕ੍ਰਿਸ਼ਨ ਕੁਮਾਰ ਅਫਸਰ ਹੈ, ਠੀਕ, ਔਰ ਇਹਦੇ ਏਰੀਏ ਦੇ ਵਿੱਚ ਭਾਖੜਾ ਵਹਿੰਦੀ ਹੈਗੀ, ਤਾਂ ਉੱਥੇ ਬਹੁਤ ਸਾਰਾ ਨੁਕਸਾਨ ਜਿਹੜਾ ਗਾ ਉਹ ਭਾਖੜਾ ਹਰ ਸਾਲ ਕਰਦੀ ਹੈ। ਸੈਕੰਡਲੀ ਜਿਹੜਾ ਗਾ ਆਪਾਂ ਗੱਲ ਪਿੱਛੇ ਜੇ ਘੱਗਰ ਦੀ ਕੀਤੀ ਆ, ਉਹ ਵੀ ਨੇੜ ਦੀ ਲੰਘਦਾ ਗਾ। ਤਾਂ ਇਹ ਹੁਣ ਇਹਨੇ ਕਿਹਾ ਵੀ ਇਹਦੇ ਸਾਰੇ ਕਾਸੇ ਲਈ ਕ੍ਰਿਸ਼ਨ ਕੁਮਾਰ ਜ਼ਿੰਮੇਵਾਰ ਹੈ। ਹਾਲਾਂਕਿ ਦੇਖੋ ਕ੍ਰਿਸ਼ਨ ਕੁਮਾਰ ਇੱਕ ਅਫਸਰ ਹੈ, ਇਕੱਲੇ ਕ੍ਰਿਸ਼ਨ ਕੁਮਾਰ ਤੇ ਜ਼ਿੰਮੇਵਾਰੀ ਨਹੀਂ ਸਿੱਟੀ ਜਾ ਸਕਦੀ, ਟੋਟਲ ਸਰਕਾਰ ਜ਼ਿੰਮੇਵਾਰ ਹੁੰਦੀ ਹੈ, ਇੱਕ ਅਫਸਰ ਇਕੱਲਾ ਨਹੀਂ, ਠੀਕ ਹੈ। ਇਕੱਲਾ ਅਫਸਰ ਕਈ ਵਾਰ ਭੂਤਰਿਆ ਹੁੰਦਾ, ਉਹ ਜ਼ਿਆਦੇ ਕੋਈ ਮਤਲਬ ਆਪਦੇ ਹੱਥ ਗੱਲ ਲੈ ਲੈਂਦਾ, ਪਰ ਪੂਰੀ ਸਰਕਾਰ ਜ਼ਿੰਮੇਵਾਰ ਹੁੰਦੀ ਹੈ। ਔਰ ਇਹ ਦਿੱਲੀ ਵਾਲਿਆਂ ਖਿਲਾਫ ਬੋਲਿਆ, ਇੱਥੇ ਨਹੀਂ ਰੁਕਿਆ, ਕਹਿੰਦਾ ਮੇਰੇ ਕੋਲ ਨੀਲੀਆਂ ਫਿਲਮਾਂ ਵੀ ਹੈਗੀਆਂ ਦਿੱਲੀ ਵਾਲਿਆਂ ਦੀਆਂ, ਸਾਡੇ ਲੀਡਰਾਂ ਦੀਆਂ।
ਉਦੋਂ ਬਾਅਦ ਇਹਦੇ ਨਾਲੋਂ ਗਨਮੈਨ ਬੁਲਾ ਲਏ ਜਾਂਦੇ ਨੇ ਤੇ ਫਿਰ ਕੱਲ ਇਹ ਹਰਿਆਣੇ 'ਚ ਹੀ ਸੀਗਾ, ਆਪਦੇ ਰਿਸ਼ਤੇਦਾਰੀ 'ਚ, ਕਰਨਾਲ ਨੇੜੇ ਇੱਕ ਪਿੰਡ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਹਰਿਆਣੇ ਵਾਲੀ ਸ਼੍ਰੋਮਣੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਉਹਦੇ ਮੈਂਬਰ ਦਾ ਘਰ ਹੈ, ਉਹ ਪਿੰਡ ਦਾ ਸਾਬਕਾ ਸਰਪੰਚ ਵੀ ਹੈ। ਪੁਲਿਸ 4:45 ਵਜੇ ਕੰਧਾਂ ਟੱਪ ਕੇ ਪਹੁੰਚੀ ਔਰ ਇਹਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਖਬਰ ਆਈ ਜਿਹੜੀ ਫਿਲਮੀ ਸਟਾਈਲ ਵਾਲੀ ਕਿ ਜੀ ਉਹ ਤਾਂ ਪਠਾਨ ਮਾਜਰਾ ਫਰਾਰ ਹੋ ਗਿਆ ਗੋਲੀਆਂ ਚਲਾ ਕੇ। ਪਠਾਨ ਮਾਜਰਾ ਮਤਲਬ ਐਡਾ ਕਿਹੜਾ ਜਿਉਣਾ ਮੋੜ ਸੀਗਾ ਵੀ ਜਿਹੜਾ ਉਹ ਇਸ ਰੂਪ ਦੇ ਵਿੱਚ ਫਰਾਰ ਹੋ ਗਿਆ। ਉਹ ਤਾਂ ਬਣਦਾ ਇਹ ਸੀਗਾ ਵੀ ਪੁਲਿਸ ਪਾਰਟੀ ਉਸ ਰੂਪ ਦੇ ਵਿੱਚ ਜਾਂਦੀ, ਤਿੰਨ ਪਿਸਤੌਲ ਕਹਿੰਦੇ ਸੀਗੇ ਜੀ ਇਹਦੇ ਕੋਲੇ। ਹੁਣ ਸਵਾਲ ਜਿਹੜਾ ਸਭ ਤੋਂ ਅਹਿਮ, ਕੀ ਪਠਾਨ ਮਾਜਰਾ ਉਦੋਂ ਬੋਲਿਆ ਜਦੋਂ ਉਹਦੇ ਖਿਲਾਫ ਰੇਪ ਦਾ ਪਰਚਾ ਪੈ ਗਿਆ? ਕੀ ਪਠਾਨ ਮਾਜਰਾ ਨੇ ਉਦੋਂ ਟਾਰਗੇਟ ਕੀਤੇ ਦਿੱਲੀ ਵਾਲੇ ਤੇ ਸਰਕਾਰ ਜਦੋਂ ਉਹਦੇ ਤੇ ਰੇਪ ਦਾ ਪਰਚਾ ਪੈ ਗਿਆ, ਜਾਂ ਇਹਨਾਂ ਨੇ ਉਹਦੇ ਤੇ ਪਰਚਾ ਉਦੋਂ ਪਾਇਆ ਜਦੋਂ ਇਹਨਾਂ ਦੇ ਖਿਲਾਫ ਬੋਲਣ ਲੱਗ ਗਿਆ? ਹੁਣ ਇਹ ਦੋਨਾਂ ਚੋਂ ਜਿਹੜੀ ਚੀਜ਼ ਪਹਿਲਾਂ ਹੋਈ ਹੈ ਇਹਦਾ ਨਿਤਾਰਾ ਹੋਣਾ ਚਾਹੀਦਾ। ਨਿਤਾਰਾ ਤਾਂ ਦੇਖੋ ਇਹਦਾ ਹੋਣਾ ਨਹੀਂ। ਇਹ ਤਾਂ ਕਹਿੰਦੇ ਆ ਵੀ 26 ਅਗਸਤ ਨੂੰ ਇਹਦੇ ਖਿਲਾਫ ਕੇਸ ਦਰਜ ਹੋ ਗਿਆ ਸੀ, 1 ਸਤੰਬਰ ਨੂੰ ਜਾ ਕੇ ਬੋਲਿਆ। ਜੇ ਭਾਈ 26 ਅਗਸਤ ਨੂੰ FIR ਦਰਜ ਹੋ ਗਈ ਸੀ, ਕੋਈ ਨਵਾਂ ਨਵਾਂ ਮਸਲਾ ਤਾਂ ਇਹ ਨਹੀਂ ਨਾ ਵੀ ਇਨਕੁਆਇਰੀ ਕੀਤੀ ਜਾਵੇ, 3.5 ਸਾਲ ਪੁਰਾਣਾ ਮਸਲਾ, ਉਹ ਤਾਂ 2021 ਦਾ ਮਸਲਾ ਜੇ ਪ੍ਰੈਕਟੀਕਲੀ ਦੇਖਣਾ ਹੋਵੇ ਉਹ ਔਰਤ ਵਾਲਾ। ਤੇ ਤੁਸੀਂ ਫਿਰ 27 ਅਗਸਤ ਨੂੰ ਕਿਉਂ ਨਾ ਚੱਕਿਆ? ਇਹ ਬੋਲਣ ਦਾ ਮੌਕਾ ਹੀ ਨਾ ਦਿੰਦੇ। ਕੀ ਤੁਸੀਂ ਬੈਕ ਡੇਟ ਦੇ ਵਿੱਚ ਮਤਲਬ ਕਾਰਵਾਈ ਕੀਤੀ ਹੈ ਇਹਦੇ ਤੇ ਆਪਣੇ ਆਪ ਨੂੰ ਬਚਾਉਣ ਦੇ ਲਈ ਜਾਂ ਬਚਾਉਣ ਦੇ ਲਈ? ਅਗਲੀ ਗੱਲ, ਹੁਣ ਇਹ ਮਸਲੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਦਾ ਇੱਕ ਸ਼ਬਦ ਤੱਕ ਨਹੀਂ ਆਇਆ। ਇੱਕ MLA ਦੇ ਖਿਲਾਫ ਕਾਰਵਾਈ ਹੋਈ ਆ, ਬਹੁਤ ਵੱਡੀ ਗੱਲ ਹੈ, MLA ਗੋਲੀਆਂ ਚਲਾ ਕੇ ਫਰਾਰ ਹੋਇਆ ਇਹਨਾਂ ਦੇ ਅਨੁਸਾਰ ਪੁਲਿਸ ਹਿਰਾਸਤ ਦੇ ਵਿੱਚੋਂ, ਤੇ ਇਹਦੇ ਤੇ ਮੁੱਖ ਮੰਤਰੀ ਜਾਂ DGP Punjab ਦਾ ਬੋਲਣਾ ਬਣਦਾ ਸੀਗਾ। ਜਿਹੜੇ ਭਾਈ ਸਾਹਿਬ ਬੋਲ ਰਹੇ ਨੇ ਉਹ ਸੰਵਿਧਾਨਕ ਤੌਰ ਦੇ ਉੱਤੇ ਸਰਕਾਰ ਦੇ ਵਿੱਚ ਕਿਸੇ ਅਹੁਦੇ ਦੇ ਉੱਤੇ ਹੈ ਨਹੀਂਗੇ। ਸੋ ਇਸ ਕਰਕੇ ਇਹ ਬੜਾ ਅਹਿਮ ਪਹਿਲੂ ਹੈਗਾ ਕਿ ਪਠਾਨ ਮਾਜਰਾ ਦਾ ਜਿਹੜਾ ਮਸਲਾ ਹੈਗਾ, ਉਹ ਮਸਲਾ ਹੜ੍ਹਾਂ ਦੇ ਦਿਨਾਂ ਦੇ ਵਿੱਚ ਬਹੁਤ ਸੁਰਖੀਆਂ ਬਟੋਰ ਰਿਹਾ ਔਰ ਸਰਕਾਰ ਸਾਰਾ ਕੁਝ ਪਠਾਨ ਮਾਜਰਾ ਤੇ ਸਿੱਟ ਰਹੀ ਹੈ ਤੇ ਪਠਾਨ ਮਾਜਰਾ ਸਰਕਾਰ ਤੇ ਸਿੱਟ ਰਿਹਾ।
ਜੀ
ਦੱਸਿਆ ਇਹ ਵੀ ਜਾ ਰਿਹਾ ਕਿ ਦਰਜਨ ਦੇ ਲਗਭਗ 10 ਤੋਂ ਵੱਧ MLA ਨੇ ਜਿਨ੍ਹਾਂ ਦੇ ਖਿਲਾਫ ਇਹ ਕਾਰਵਾਈ ਕਰ ਸਕਦੇ ਨੇ। ਇਹ ਅਸਲ ਦੇ ਵਿੱਚ ਮਨਦੀਪ ਜੀ ਕਰਦੇ ਕੀ ਨੇ, ਇਹਨਾਂ ਦੀ ਸਟ੍ਰੈਟਜੀ ਕੀ ਹੈ ਕਿ ਜਦੋਂ ਕੋਈ ਇਲੈਕਸ਼ਨ ਆਉਂਦੀ ਹੈ, ਜਿਵੇਂ ਇਹਨਾਂ ਨੇ ਵਿਜੇ ਸਿੰਗਲਾ ਜਿਹੜਾ ਮਾਨਸਾ ਵਾਲਾ ਲੀਡਰ ਸੀਗਾ ਉਹਦੇ ਖਿਲਾਫ ਕਾਰਵਾਈ ਕੀਤੀ, ਸਿਹਤ ਮੰਤਰੀ ਸੀ ਉਹ, ਮੁੱਖ ਮੰਤਰੀ ਨੇ ਕਿਹਾ ਮੇਰੇ ਕੋਲ ਸਬੂਤ ਨੇ ਕਰਪਸ਼ਨ ਦੇ, ਔਰ ਇਹਨਾਂ ਨੇ ਬਾਈ ਇਲੈਕਸ਼ਨ ਜਿੱਤੀ।
ਜੀ
ਉਦੋਂ ਬਾਅਦ ਇਹਨਾਂ ਨੇ ਪਿੱਛੇ ਜੇ ਤੁਹਾਡੇ ਜਲੰਧਰ ਏਰੀਏ ਦੇ ਰਮਨ ਅਰੋੜਾ ਦੇ ਖਿਲਾਫ ਕਾਰਵਾਈ ਕੀਤੀ ਇਲੈਕਸ਼ਨ ਜਿੱਤਣ ਦੇ ਲਈ।
ਜੀ
ਫਿਰ ਪਿੱਛੇ ਜੇ ਇਹਨਾਂ ਨੇ ਮਤਲਬ ਜਿਹੜਾ ਹੈਗਾ ਉਹ ਅਨਮੋਲ ਗਗਨਮਾਨ ਜਿੱਦੇ ਅਸਤੀਫਾ ਦੇ ਕੇ, ਉਹ ਤਾਂ ਅਨਮੋਲ ਗਗਨਮਾਨ ਦੇ ਪੱਖ ਦੇ ਵਿੱਚ ਇੱਕ ਮਾਹੌਲ ਬਣ ਗਿਆ, ਨਹੀਂ ਤਾਂ ਮਤਲਬ ਅਸਤੀਫਾ ਉਹ ਵੀ ਲੈ ਆਈ, ਦੇ ਆਈ ਸੀ ਜਾਂ ਲੈ ਲਿਆ ਸੀਗਾ। ਔਰ ਮੁੱਖ ਮੰਤਰੀ ਸਾਹਿਬ ਜਦੋਂ ਬਿਮਾਰ ਹੁੰਦੇ ਨੇ, ਇੱਕ ਵੀ MLA ਉਹਨਾਂ ਦਾ ਪਤਾ ਲੈਣ ਨਹੀਂ ਸੀ ਗਿਆ। ਉਹ ਤਾਂ ਇੱਕ ਬੇਬ ਬਣ ਗਈ ਮੁੱਖ ਮੰਤਰੀ ਦੇ ਪੱਖ 'ਚ, ਇਹਨਾਂ ਨੂੰ ਬੈਕਫੁੱਟ ਤੇ ਜਾਣਾ ਪਿਆ। ਹੁਣ ਪਠਾਨ ਮਾਜਰਾ ਹੀ ਨਹੀਂ, 10 ਤੋਂ ਵੱਧ ਐਮਐਲਏ ਦੱਸੇ ਜਾਂਦੇ ਨੇ, ਜਾਂ 3 ਬੀਬੀਆਂ ਨੇ ਜਿਹੜੀਆਂ ਐਮਐਲਏ, ਉਹ ਕਿਹੜੀਆਂ ਨੇ ਆਪਾਂ ਸਮਝ ਚੁੱਕੇ ਹਾਂ ਜਾਂ ਦੱਸ ਦਿਆਂਗੇ ਆਉਣ ਵਾਲੇ ਦਿਨਾਂ 'ਚ। ਸੋ ਇਸ ਕਰਕੇ ਪਹਿਲੂ ਇਹ ਹੈਗਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਾਂ ਤਾਂ ਇਹਦੇ ਖਿਲਾਫ 3 ਸਾਲ ਪਹਿਲਾਂ ਕਾਰਵਾਈ ਕੀਤੀ ਜਾਂਦੀ, ਮੰਨਦੇ ਬਹੁਤ ਨੈਤਿਕਤਾ ਵਾਲੀ ਪਾਰਟੀ ਹੈ ਔਰ ਕਾਰਵਾਈ ਕਰਦੀ ਆ। ਹੁਣ ਜਦੋਂ ਉਹ ਬੋਲਿਆ ਉਦੋਂ ਕਾਰਵਾਈ ਕੀਤੀ ਆ, ਤਾਂ ਇਹਦੇ ਵਿੱਚ ਲੱਗਦਾਗਾ ਕਿ ਇਹ ਅਸਲ ਦੇ ਵਿੱਚ ਬਾਕੀਆਂ ਨੂੰ ਸੰਕੇਤ ਦੇਣਾ ਚਾਹੁੰਦੇ ਨੇ, ਭਾਈ ਬੋਲੋ ਨਾ ਸਰਕਾਰ ਖਿਲਾਫ, ਜੇ ਬੋਲੇ ਤਾਂ ਤੁਹਾਡਾ ਪਠਾਨ ਮਾਜਰੇ ਵਾਲਾ ਹਾਲ ਹੋਊਗਾ। ਜੀ
ਜੀ ਬਿਲਕੁਲ। ਤੇ ਹੁਣ ਜਾਂਦੇ ਜਾਂਦੇ ਪੱਤੀ ਸਾਹਿਬ, ਆਪਾਂ ਇੱਕ ਅੰਤਰਰਾਸ਼ਟਰੀ ਖਬਰ ਤੇ ਵੀ ਗੱਲਬਾਤ ਕਰ ਲੈਂਦੇ ਹਾਂ। ਇਸ ਦੌਰਾਨ ਜੋ ਵਿਸ਼ਵ ਪੱਧਰ ਤੇ ਜਿਹੜੀ ਪੋਲਿਟਿਕਸ ਚੱਲ ਰਹੀ ਹੈ, ਉਹ ਬਹੁਤ ਇੱਕ ਨਵੇਂ ਸਿਰੇ ਤੋਂ ਕੁਝ ਗਰੁੱਪ ਬਣ ਰਹੇ ਨੇ ਦੇਸ਼ਾਂ ਦੇ, ਅਤੇ ਹਾਲਾਤ ਜਿਹੜੇ ਨੇ ਟਰੰਪ ਦੇ ਜਿੱਤਣ ਸਾਰ ਹੀ ਬਹੁਤ ਵੱਖਰੇ ਜਿਹੜੇ ਉਹ ਬਣ ਗਏ। ਤੇ ਹੁਣ ਜੋ ਭਾਰਤ ਹਮੇਸ਼ਾ ਅਮਰੀਕਾ ਦੇ ਨਾਲ ਜੋ ਚੱਲਦਾ, ਅਮਰੀਕਾ ਦੇ ਨਾਲ ਪੂਰੀ ਦੋਸਤੀ ਦੀ ਜਿਹੜੀ ਗੱਲਬਾਤ ਚੱਲਦੀ ਰਹਿੰਦੀ ਸੀ, ਸੋ ਰੂਸ ਨਾਲੋਂ ਵੱਧ ਭਾਰਤ ਦੇ ਪ੍ਰਧਾਨ ਮੰਤਰੀ ਦੇ ਚੱਕਰ ਅਮਰੀਕਾ ਲੱਗਦੇ ਸੀ, ਪਰ ਹੁਣ ਅੱਜ ਕੱਲ੍ਹ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ, ਕਿਉਂਕਿ ਟੈਰਿਫ ਲੱਗਣ ਤੋਂ ਬਾਅਦ ਹੁਣ ਭਾਰਤ ਦੀ ਨੇੜਤਾ ਰੂਸ ਅਤੇ ਚੀਨ ਨਾਲ ਵੱਧ ਰਹੀ ਹੈ, ਤੇ ਖਾਸ ਤੌਰ ਤੇ ਮੋਦੀ ਸਾਹਿਬ ਆਪਣੇ ਪੁਤਿਨ ਦੇ ਨਾਲ ਜਿਹੜੀਆਂ ਸੈਲਫੀਆਂ ਸ਼ੇਅਰ ਕਰ ਰਹੇ ਨੇ, ਉਹਨਾਂ ਦੀ ਗੱਡੀ 'ਚ ਬੈਠੀਆਂ ਤਸਵੀਰਾਂ, ਤੇ ਦੂਜੇ ਪਾਸੇ ਟਰੰਪ ਜਿਹੜੇ ਨੇ ਉਹ ਕੋਈ ਨਾ ਕੋਈ ਸਟੇਟਸ ਪਾ ਕੇ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਬਿਆਨ ਦੇ ਕੇ ਦੱਸ ਰਹੇ ਆ ਵੀ ਅਸੀਂ ਵੀ ਸਾਰਾ ਕੁਝ ਦੇਖ ਰਹੇ ਹਾਂ। ਸੋ ਇਹ ਦੱਸਿਓ ਵੀ ਕਿਸ ਤਰੀਕੇ ਦੀ ਚਰਚਾ ਚੱਲ ਰਹੀ ਆ। ਇਹ ਵੀ ਅੱਜ ਖਬਰਾਂ ਚੱਲ ਰਹੀਆਂ ਨੇ ਅਮਰੀਕਾ ਦੇ ਵਿੱਚ ਕਿ ਹੁਣ ਛੇਤੀ ਕਿਤੇ ਟਰੰਪ ਸਾਹਿਬ ਜਿਹੜਾ ਉਹ ਭਾਰਤ ਦਾ ਦੌਰਾ ਨਹੀਂ ਕਰਨਗੇ। ਵੈਸੇ ਸ਼ਾਇਦ ਹੋ ਸਕਦਾ ਸੀ ਕਿ ਉਹ ਇਸ ਸਾਲ 2025 ਚ ਦੌਰਾ ਕਰ ਲੈਂਦੇ ਜਾਂ 26 ਦੇ ਸਟਾਰਟਿੰਗ 'ਚ ਕੋਈ ਦੌਰਾ ਹੋ ਜਾਂਦਾ, ਪਰ ਹੁਣ ਇਹ ਵੀ ਖਬਰਾਂ ਨੇ ਕਿ ਉਹ ਦੌਰਾ ਵੀ ਕੈਂਸਲ ਹੀ ਸਮਝੋ। ਸੋ ਇਹ ਦੱਸੋ ਵੀ ਕੀ ਚੱਲ ਰਿਹਾ।
ਦੇਖੋ ਜੀ, ਭਾਰਤ 1990 ਤੋਂ ਲੈ ਕੇ ਜਦੋਂ ਤੋਂ ਡਾਕਟਰ ਮਨਮੋਹਨ ਸਿੰਘ ਫਾਈਨਾਂਸ ਮਿਨਿਸਟਰ ਬਣੇ, ਮਨਮੋਹਨ ਸਿੰਘ ਅਮਰੀਕਾ 'ਚ ਜੌਬ ਕਰਦੇ ਸੀਗੇ ਵਰਲਡ ਬੈਂਕ 'ਚ, ਉੱਥੋਂ ਆ ਕੇ ਮਤਲਬ ਉਹ ਫਾਈਨਾਂਸ ਮਿਨਿਸਟਰ ਬਣੇ। ਉਦੋਂ ਬਾਅਦ ਭਾਰਤ ਅਮਰੀਕਾ ਦੇ ਨਾਲ ਲਗਾਤਾਰ ਘਿਓ ਖਿਚੜੀ ਚੱਲਿਆ ਆ ਰਿਹਾ ਸੀਗਾ ਔਰ ਲਗਾਤਾਰ ਅਮਰੀਕਾ ਦੀਆਂ ਪਾਲਿਸੀ ਜਿੱਥੇ ਲਾਗੂ ਹੁੰਦੀਆਂ ਸੀ, ਵਪਾਰਕ ਹਿੱਤ ਸਾਂਝੇ ਸੀਗੇ, ਭਾਰਤ ਅਮਰੀਕਾ ਦੇ ਨਾਲ ਸੀਗਾ। ਭਾਰਤ ਦੇ ਸੰਬੰਧ ਗੁਆਂਢੀ ਮੁਲਕਾਂ ਚੀਨ ਤੇ ਰੂਸ ਦੇ ਨਾਲ 1990 ਤੋਂ ਲੈ ਕੇ ਕੋਈ ਬਹੁਤੇ ਸੁਖਾਵੇਂ ਨਹੀਂ ਸੀ, ਅਮਰੀਕਾ ਨਾਲ ਵੱਧ ਸੁਖਾਵੇਂ ਸੀ। ਹੁਣ ਯੂ ਟਰਨ ਮਤਲਬ ਜਿਹੜਾ ਗਾ ਉਹ ਪਿਛਲੇ ਦਿਨਾਂ ਦੇ ਵਿੱਚ ਵੱਜਿਆ ਕਿ ਅਮਰੀਕਾ ਵੱਲੋਂ ਪਹਿਲਾਂ 25% ਟੈਰਿਫ, ਫਿਰ ਉਹ 25% ਹੋਰ ਵਧਾ ਕੇ 50% ਟੈਰਿਫ ਜਿਹੜਾ ਲਾਇਆ ਗਿਆ ਔਰ ਭਾਰਤ ਜਿਹੜਾ ਗਾ ਉਹ ਫਿਰ ਰੂਸ ਵਾਲੇ ਪਾਸੇ ਨੂੰ ਹੋਇਆ, ਹਾਲਾਂਕਿ ਤੇਲ ਉਦੋਂ ਪਹਿਲਾਂ ਖਰੀਦਣਾ ਸ਼ੁਰੂ ਕਰ ਦਿੱਤਾ ਸੀਗਾ। ਹੁਣ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ 2 ਦਿਨ ਪਹਿਲਾਂ ਚੀਨ ਦੌਰੇ ਦੌਰਾਨ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਹੈ, ਉਹ ਮੁਲਾਕਾਤ ਨੇ ਏਸ਼ੀਆ ਦੇ ਇਸ ਖਿੱਤੇ ਦੇ ਵਿੱਚ ਉਸ ਚਰਚਾ ਨੂੰ ਵਧਾਤਾ ਕਿ ਭਾਰਤ ਤੇ ਚੀਨ ਹੁਣ ਨੇੜੇ ਆ ਗਏ। ਅਜੇ ਕੁਝ ਮਹੀਨੇ ਪਹਿਲਾਂ ਦੀ ਗੱਲ ਹੈ, ਜਦੋਂ ਪਾਕਿਸਤਾਨ ਦੇ ਨਾਲ ਭਾਰਤ ਦਾ ਟਕਰਾਅ ਹੋਇਆ ਤਾਂ ਉਦੋਂ ਚੀਨ ਪਾਕਿਸਤਾਨ ਦੀ ਪਿੱਠ ਤੇ ਖੜਾ ਦਿਖਾਈ ਦੇ ਰਿਹਾ ਸੀ। ਭਾਰਤੀ ਮੀਡੀਆ 'ਚ ਵੀ ਚਰਚਾ ਸੀ ਕਿ ਪਾਕਿਸਤਾਨ ਦੀ ਹਮਾਇਤ ਚੀਨ ਸਿੱਧੇ ਰੂਪ ਦੇ ਵਿੱਚ ਕਰ ਰਿਹਾ। ਲੇਕਿਨ ਤੁਸੀਂ ਦੇਖੋ ਕਿ ਬਹੁਤ ਥੋੜੇ ਦਿਨਾਂ ਦੇ ਵਕਫੇ ਦੇ ਵਿੱਚ ਭਾਰਤ ਚੀਨ ਦੇ ਨੇੜੇ ਚਲਿਆ ਗਿਆ ਔਰ ਅਮਰੀਕਾ ਗਾ ਜਿਹੜਾ ਉਹ ਪਾਕਿਸਤਾਨ ਨੂੰ ਇੱਕ ਹਿਸਾਬ ਦੇ ਨਾਲ ਹੁਣ ਸਪੋਰਟ ਕਰਨ ਲੱਗ ਗਿਆ। ਸੋ ਏਸ਼ੀਆ ਦੇ ਇਸ ਖਿੱਤੇ ਦੇ ਵਿੱਚ ਦੁਨੀਆ ਦੇ ਦੋ ਵੱਡੇ ਮੁਲਕ ਨੇ, ਦੋਨੇ ਦੁਨੀਆ ਦੇ ਵੱਧ ਆਬਾਦੀ ਵਾਲੇ ਮੁਲਕ ਨੇ, ਭਾਰਤ ਤੇ ਚੀਨ। ਤਾਂ ਦੋਨਾਂ ਦੀ ਆਪਸ ਦੇ ਵਿੱਚ ਨੇੜਤਾ ਕੀ ਮਾਇਨੇ ਰੱਖਦੀ ਹੈ, ਆਉਣ ਵਾਲੇ ਦਿਨਾਂ 'ਚ ਦੇਖਣਾ ਹੋਊਗਾ। ਹਾਂ, ਅਮਰੀਕਾ ਇਹਦੇ ਤੇ ਬਹੁਤ ਔਖਾ ਹੋਇਆ ਨਜ਼ਰ ਜਿਹੜਾ ਉਹ ਆ ਰਿਹਾ, ਕਿਉਂਕਿ ਅਮਰੀਕਾ ਚਾਹੁੰਦਾ ਸੀ ਕਿ ਏਸ਼ੀਆ ਦੇ ਇਸ ਖਿੱਤੇ ਦੇ ਵਿੱਚ ਦੁਨੀਆ ਦੀਆਂ ਜਿਹੜੀਆਂ ਮਤਲਬ ਦੋ ਵੱਡੀਆਂ ਤਾਕਤਾਂ ਨੇ, ਇੱਕ ਪਾਸੇ ਰੂਸ ਚੀਨ, ਇੱਕ ਪਾਸੇ ਅਮਰੀਕਾ, ਕਿ ਭਾਰਤ ਰਾਹੀਂ ਉਹ ਅਮਰੀਕਾ ਤੇ ਰੂਸ ਦੇ ਨਾਲ ਟੱਕਰ ਲੈਂਦਾ ਰਹੇ।
ਜੀ
ਪਰ ਭਾਰਤ ਅਗਰ ਆਪਣਾ ਰੁੱਖ ਰੂਸ ਤੇ ਚੀਨ ਵਾਲੇ ਪਾਸੇ ਨੂੰ ਸੌਫਟ ਕਰ ਲਿਆ ਤਾਂ ਉਹਦੇ ਨਾਲ ਅਮਰੀਕਾ ਨੂੰ ਇੱਕ ਬਹੁਤ ਵੱਡਾ ਧੱਕਾ ਗਾ ਜਿਹੜਾ ਉਹ ਨਜ਼ਰ ਆ ਰਿਹਾ। ਜੀ
ਜੀ ਜੀ ਬਿਲਕੁਲ। ਜਿਹੜਾ ਤਾਜ਼ਾ ਬਿਆਨ ਦਿੱਤਾ ਸੀ ਟਰੰਪ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਸ਼ਾਇਦ ਲੋਕਾਂ ਨੂੰ ਇਹ ਲੱਗਦਾ ਕਿ ਅਮਰੀਕਾ ਭਾਰਤ ਨਾਲ ਬਹੁਤ ਤਗੜਾ ਬਿਜ਼ਨਸ ਕਰਦਾ, ਪਰ ਕਹਿੰਦੇ ਭਾਰਤ ਤਾਂ ਆਪਦਾ ਸਾਰਾ ਸਮਾਨ ਸਾਡੇ ਵੇਚੀ ਜਾਂਦਾ ਤੇ ਸਾਨੂੰ ਵੇਚਣ ਦਿੰਦਾ, ਸਾਨੂੰ ਟੈਰਿਫ ਤੇ ਜਿਹੜੇ ਬਹੁਤ ਹਾਈਅਰ ਚਾਰਜ ਕਰਦਾ। ਸੋ ਕਹਿੰਦੇ ਅਸੀਂ ਸਾਰਾ ਕੁਝ ਦੇਖ ਰਹੇ ਹਾਂ। ਸੋ ਉਹਨਾਂ ਨੇ ਕਿਹਾ ਕੁਛ ਨਹੀਂ ਵੀ ਆਪਾਂ ਕਰਨਾ ਕੀ ਆ ਕੀ ਨਹੀਂ, ਪਰ ਇਹ ਦੱਸ ਦਿੱਤਾ ਵੀ ਰੁੱਖ ਸਾਡਾ ਸਖਤ ਆ ਤੇ ਜਲਦੀ ਕੋਈ ਐਲਾਨ ਹੋ ਸਕਦਾ। ਖੈਰ ਦੇਖਦੇ ਹਾਂ, ਹਾਲਾਤ ਤੇਜ਼ੀ ਨਾਲ ਬਦਲ ਰਹੇ ਨੇ, ਸੋ ਨਿਗਾਹ ਸਾਡੀ ਬਣੀ ਰਹੇਗੀ। ਫਿਲਹਾਲ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ ਤੇ ਚਰਚਾ ਕਰਨ ਲਈ।
ਸ਼ੁਕਰੀਆ ਜੀ ਮਨਦੀਪ ਜੀ, ਧੰਨਵਾਦ ਜੀ।
ਸੋ ਇਹ ਸੀ ਸਾਡਾ ਖਾਸ ਪ੍ਰੋਗਰਾਮ Punjabi Vox ਤੇ ਚਰਚਾ ਅਸੀਂ ਕਰਾਂਗੇ ਦੇਸ਼ ਵਿਦੇਸ਼ ਦੀਆਂ ਨਾਲ ਪੰਜਾਬ ਦੀਆਂ ਖਾਸ ਖਬਰਾਂ ਉੱਤੇ, ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੇ ਸੁਝਾਅ ਪ੍ਰੋਗਰਾਮ ਸੰਬੰਧੀ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਧੰਨਵਾਦ।